ਸਹੀ
ਇਹ ਗਰਦਨ ਲੰਮੀ ਵਾਲੀਆਂ ਬੱਕਰੀਆਂ ਬਹੁਤ ਘੱਟ ਮਿਲਦੀਆਂ।
ਜੀ।
ਜਦੋਂ ਇਹ ਖੜੂਗੀ, ਊਂ ਤੇ ਇਹਦੀ ਹਾਈਟ ਹੈਗੀ ਆ ਚਾਲੀ ਇੰਚ ਹਾਈਟ।
ਹੂੰ
ਇੱਕ ਲੱਖ ਪੰਜ ਹਜ਼ਾਰ ਚ ਬੱਕਰੀਆਂ ਭੇਜ ਰਹੇ ਦੋਨੇ ਵਾਲੇ ਆ। ਮੈਨੂੰ ਵੀਹ ਲੱਖ ਰੁਪਈਆ ਵੀ ਐਨੀ ਟਾਈਮ ਮੇਰੇ ਕੋਲ ਹੋਵੇ ਤਾਂ ਉਹ ਵਪਾਰ ਖਰੀਦ ਵਿੱਚ ਦੇ ਵਿੱਚ ਮੈਨੂੰ ਇਹ ਵੀ ਘੱਟ ਲੱਗ ਰਿਹਾ। ਹੁਣ ਗੁਰਦਿੱਤ ਗੋਟ ਫਾਰਮ ਆ, ਦੇਖੋ ਕਿੰਨਾ ਮਸ਼ਹੂਰ ਫਾਰਮ ਆ, ਅੱਜ ਪੂਰਾ ਟ੍ਰੈਂਡ ਦੇ ਵਿੱਚ ਆਇਆ ਔਰ ਮਿਹਨਤ ਵੀ ਕੀਤੀ ਬੰਦਾ।
ਹੂੰ ਹਾਂ ਹੂੰ ਹੂੰ ਮੈਂ
ਫਾਰਮ ਜ਼ਿਆਦਾਤਰ ਫੇਲ ਕਿਉਂ ਹੋਏ?
ਹੂੰ ਹੂੰ
ਉਹ ਬੱਕਰੀਆਂ ਨੂੰ ਬਾਹਰ ਨਹੀਂ ਚਰਾਉਂਦੇ। ਆਹ ਬੱਕਰੀ ਕੋਈ ਸੱਤਰ ਹਜ਼ਾਰ ਦੀ ਵੀ ਪਾ ਲੇ ਮੈਥੋਂ, ਸਟਾਂਪ ਤੇ ਸਾਈਨ ਕਰਾ ਲੇ, ਘਾਟਾ ਨਹੀਂ ਦਊਗੀ। ਆਨੇ ਦਾ ਪੱਠ ਦਿੱਤੀ ਆਹ ਆਹ ਦੇਖ ਇਧਰ ਲੋਗੜ ਵਰਗੀ। ਹੁਣ ਜੇ ਇਹੀ ਬੰਦਾ ਮੈਨੂੰ ਸੁਕਾ ਕੇ ਦੇ ਦੂਗਾ ਤੇ ਹੁਣ ਮੈਂ ਮੈਨੂੰ ਮੈਂ ਦੱਸੋ ਇਹ ਚ ਕੀ ਕਰੂੰਗਾ?
ਹੂੰ ਹਾਂ
ਉਹਦੇ ਦੇ ਵਿੱਚ ਵੀ ਕੰਪੀਟੀਸ਼ਨ ਕਰਵਾ ਲੈਣ, ਆਲ ਇੰਡੀਆ ਦੇ ਵਿੱਚ ਬੀਟਲ ਬੱਕਰੀ ਜਿੱਤੂਗੀ।
ਹੂੰ ਹੂੰ
ਰਾਇ ਸਲਾਹ ਬੰਦੇ ਤੋਂ ਲੈਣੀ ਬਹੁਤ ਜ਼ਰੂਰੀ ਹੈ। ਮੈਂ ਬਾਰ-ਬਾਰ ਵੀਡੀਓ ਦੇ ਜ਼ਰੀਏ ਕਹਿੰਦਾ, ਇੱਕ ਵਾਰੀ ਆ ਕੇ ਸਿਰਫ ਰਾਇ ਸਲਾਹ ਲਓ, ਮਾਲ ਖਰੀਦਣਾ ਨਾ ਖਰੀਦਣਾ ਤੁਹਾਡੀ ਮਰਜ਼ੀ ਆ। ਪਰ ਮੈਂ ਆਪਣੇ ਇੱਕ ਦਾਅਵੇ ਨਾਲ ਇੱਕ ਗੱਲ ਕਹਿਣਾ ਵਾ, ਉਹ ਬੰਦੇ ਬਿਲਕੁਲ ਫੇਲ ਹੋਣਗੇ ਜਿਹੜੇ ਬਗੈਰ ਰਾਇ ਸਲਾਹ ਤੋਂ ਆਪਦੀ ਮਰਜ਼ੀ ਨਾਲ, ਚਾਹੇ ਤੁਸੀਂ ਕਰੋੜ ਰੁਪਈਆ ਲਾਓ, ਕਰੋੜ ਰੁਪਈਆ ਵੀ ਤੁਹਾਡਾ ਡੁੱਬ ਸਕਦਾ।
ਹੂੰ ਹੂੰ ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਆਪਾਂ ਪੰਜਾਬ ਦੇ ਉਸ ਫਾਰਮ ਦੇ ਵਿੱਚ ਪਹੁੰਚੇ ਹਾਂ ਜਿੱਥੋਂ ਪੂਰੇ ਇੰਡੀਆ ਦੇ ਲਈ, ਆਲ ਇੰਡੀਆ ਲਈ ਬੀਟਲ ਬੱਕਰੀਆਂ ਟੌਪ ਕਲਾਸ, ਟੌਪ ਕੁਆਲਿਟੀ ਲੋਡ ਹੁੰਦੀਆਂ ਨੇ। ਮਹੀਨੇ ਬਾਅਦ ਨਹੀਂ, ਹਰ ਰੋਜ਼ ਹੁੰਦੀਆਂ ਨੇਗੀਆਂ, ਹਰ ਦਿਨ ਹਰ ਘੰਟੇ ਬਾਅਦ ਹੁੰਦੀਆਂ ਨੇ। ਗੱਲਬਾਤ ਕਰੀਏ ਰਿਆਸਤ ਖਾਨ, ਖਾਨ ਗੋਟ ਫਾਰਮ ਦੇ ਵਿੱਚ ਆਪਾਂ ਪਹੁੰਚੇ ਹੋਏ ਹਾਂ, ਰਾਮਗੜ੍ਹ ਭੁੱਲਰ, ਜ਼ਿਲ੍ਹਾ ਲੁਧਿਆਣਾ, ਜਗਰਾਉਂ ਦੇ ਵਿੱਚ। ਫਾਰਮ ਦੀ ਗੱਲਬਾਤ ਕਰੀਏ, ਇਸ ਸਮੇਂ ਬਹੁਤ ਟੌਪ ਕੁਆਲਿਟੀ ਦੀਆਂ ਬੱਕਰੀਆਂ, ਪੱਠਾਂ, ਬੱਕਰੇ ਖੜੇ ਨੇ। ਗੱਲਬਾਤ ਤੁਸੀਂ ਵੀਡੀਓ ਦੇ ਵਿੱਚ ਬਣੇ ਰਹਿਣਾ। ਰਿਆਸਤ ਖਾਨ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰ ਦਿਆਂਗੇ ਕਿ ਇਸ ਸਮੇਂ ਕੀ ਚੱਲ ਰਿਹਾ, ਜ਼ਿਆਦਾ ਜਾਣਕਾਰੀ ਕੀ ਦੇ ਰਹੇ ਨੇਗੇ ਤੇ ਤੁਸੀਂ ਆਰਡਰ ਕਿਵੇਂ ਲੈ ਸਕਦੇ ਹੋਗੇ, ਕਿਸ ਤਰ੍ਹਾਂ ਜਾਨਵਰ ਪਰਚੇਜ ਕਰ ਸਕਦੇ ਹੋ, ਉਹਦੀ ਬਾਬਤ ਗੱਲਬਾਤ ਕਰ ਦਿਆਂਗੇ ਆਪਾਂ। ਖਾਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆਦਾਬ। ਮਾਸ਼ਾਅੱਲਾ। ਜਿਵੇਂ ਤਰਸੇਮ ਬਾਈ, ਮੈਂ ਬਹੁਤ ਬਹੁਤ ਪਹਿਲਾਂ ਦਾ ਧੰਨਵਾਦ ਕਰਦਾ ਵੀ ਇਲਤੀ ਲਾਣਾ ਦੀ ਟੀਮ ਆਪਣੇ ਕੋਲ ਆਈ ਇੱਥੇ।
ਜੀ।
ਦੇਖੋ, ਮੇਰੀ ਹਰ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਹੁੰਦੀ ਆ।
ਹੂੰ
ਮੈਂ ਜ਼ਿਆਦਾਤਰ ਜਿਵੇਂ ਕਹਿੰਦੇ ਨਹੀਂ ਹੁੰਦੇ ਅਪਡੇਟ ਹੋਣਾ, ਜਿਹੜਾ ਬੰਦਾ ਇਸ ਫੀਲਡ ਦੇ ਵਿੱਚ ਡੇਲੀ ਦੀ ਤਰ੍ਹਾਂ ਮਾਲ ਭੇਜਦਾ, ਡੇਲੀ ਮਾਲ ਖਰੀਦਦਾ ਵਾ ਔਰ ਨਵੇਂ ਨਵੇਂ ਬੰਦਿਆਂ ਨਾਲ ਵਿਚਰਦਾ, ਉਵੇਂ ਉਵੇਂ ਇਹ ਚੀਜ਼।
ਹੂੰ ਹੂੰ
ਦੇਖੋ, ਜੇ ਵਪਾਰ ਇੱਕ ਸਮੁੰਦਰ ਆ, ਉਹਦੇ ਵਿੱਚ ਨਵੀਂ ਨਵੀਂ ਜਾਣਕਾਰੀ ਮੈਂ ਨਵੇਂ ਫਾਰਮਾਂ ਦੇ ਵਿੱਚ ਮੈਂ ਇਹ ਵੀਡੀਓ ਦੇ ਜ਼ਰੀਏ ਭੇਜਦਾ ਰਹਿੰਦਾ।
ਹੂੰ
ਤਾਂ ਮਾਸ਼ਾਅੱਲਾ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਔਰ ਜ਼ਿਆਦਾ ਜ਼ਿਆਦਾ ਸਪੋਰਟ ਵੀ ਕਰਿਆ ਕਰੋ।
ਹੂੰ ਜੀ।
ਦੇਖੋ, ਅਲਹਮਦੁਲਿਲਾ ਮੈਨੂੰ ਘੱਟੋ ਘੱਟ ਸੋਲਾਂ ਸਤਾਰਾਂ ਸਾਲ ਹੋ ਗਏ ਇਸ ਕੰਮ ਦੇ ਵਿੱਚ ਵਿਚਰਦੇ ਨੂੰ ਮੈਨੂੰ, ਔਰ ਕਹਿੰਦੇ ਹੁੰਦੇ ਘਾਟੇ ਵਾਧੇ ਖਾ ਕੇ ਵਪਾਰੀ ਬਣਦੇ ਆ।
ਹੂੰ ਹੂੰ
ਪੱਚੀ ਤੀਹ ਲੱਖ ਰੁਪਏ ਦਾ ਘਾਟਾ ਖਾ ਕੇ ਇੱਥੋਂ ਤੱਕ ਪਹੁੰਚਿਆ।
ਹੂੰ
ਐਂ ਤਾਂ ਚੌਥੀ ਪੀੜ੍ਹੀ ਇਸ ਕੰਮ ਦੇ ਵਿੱਚ। ਪਰ ਜਦੋਂ ਸਟਾਰਟਿੰਗ ਦੇ ਵਿੱਚ ਜਿਹੜਾ ਵਪਾਰ ਇੱਕ ਇਹੀ ਜਿਹੀ ਵਪਾਰ ਸਮੁੰਦਰ ਆ। ਪਹਿਲਾਂ ਸੋਚਿਆ ਸੀ ਵੀ ਦੋ ਲੱਖ ਰੁਪਈਆ ਹੋਊਗਾ, ਦੋ ਲੱਖ ਨਾਲ ਵਪਾਰ ਚੱਲ ਜੂ। ਫਿਰ ਮੈਂ ਸੋਚਿਆ ਸੀਗਾ, ਮੈਂ ਕਿਹਾ ਚੱਲ ਪੰਜ ਲੱਖ ਰੁਪਈਆ ਹੋਊਗਾ, ਉਹਦੇ ਨਾਲ ਕੰਮ ਚਾਲੂ।
ਹੂੰ ਉਹਦੇ ਨਾਲ ਚੱਲ ਜੂ। ਹੂੰ
ਇੱਕ ਹੁਣ ਨੌਬਤ ਇਹ ਆਈ ਆ, ਇਸ ਤੋਂ ਪਹਿਲਾਂ ਨੌਬਤ ਆਈ ਦਸ ਲੱਖ ਰੁਪਈਏ ਨਾਲ ਵੀ ਹੋਊਗਾ, ਚੱਲ ਆਪਾਂ ਸਾਰਾ ਸਰਕਲ। ਅੱਜ ਮੈਨੂੰ ਵੀਹ ਲੱਖ ਰੁਪਈਆ ਵੀ ਐਨੀ ਟਾਈਮ ਮੇਰੇ ਕੋਲ ਹੋਵੇ ਤਾਂ ਉਹ ਵਪਾਰ ਖਰੀਦ ਵਿੱਚ ਦੇ ਵਿੱਚ ਮੈਨੂੰ ਇਹ ਵੀ ਘੱਟ ਲੱਗ ਰਿਹਾ ਕੰਮ ਦੇ ਹਿਸਾਬ ਨਾਲ, ਕਿਉਂਕਿ ਅੱਜ ਉਹ ਵੀ ਨਹੀਂ।
ਠੀਕ ਹੈ, ਯਾਨੀ ਕਿ ਕਰੋੜ ਚਾਹੀਦਾ ਫਿਰ ਤਾਂ।
ਦੇਖੋ, ਵਪਾਰ ਇੱਕ ਸਮੁੰਦਰ ਆ, ਆਪਾਂ ਆਪਦੇ ਬਿਜ਼ਨਸ ਨੂੰ ਵੀ ਜਿੰਨਾ ਹੋ ਸਕੇ ਆਪਾਂ ਵਧਾ ਸਕਦੇ ਆ, ਇਹ ਸਮੁੰਦਰ ਆ।
ਹੂੰ ਹੂੰ
ਤਾਂ ਮੈਂ ਪਹਿਲਾਂ ਸੋਚਿਆ ਇੰਨਾ ਕੁ ਫਾਰਮ ਖੋਲਾਂਗੇ, ਅੱਜ ਮੈਨੂੰ ਮੇਰਾ ਇਹ ਸਮਝ ਲਾ ਛੇ ਸੱਤ ਵਿਸਵੇ ਵਾਲਾ ਫਾਰਮ ਵੀ ਮੈਨੂੰ ਛੋਟਾ ਲੱਗ ਰਿਹਾ।
ਸਹੀ ਗੱਲ ਆ।
ਮੈਨੂੰ ਚਾਹੀਦਾ ਵੀ ਮੈਨੂੰ ਘੱਟੋ ਘੱਟ ਮੇਰੀ ਜਿਹੜੀ ਆਪਦੀ ਮਾਨੀ ਖੁਆਇਸ਼ ਆ, ਆਪਦੇ ਸੱਚੇ ਦਿਲੋਂ ਦੱਸ ਰਿਹਾ ਜੀ ਮਨੀਸ਼ ਸਿੰਘ ਜੀ, ਕਿ ਮੈਨੂੰ ਚਾਹੀਦਾ ਡੇਢ ਦੋ ਕਿੱਲੇ ਚਾਹੀਦੇ ਘੱਟੋ ਘੱਟ, ਜਿਹਦੇ ਖਾ ਜਿੱਥੇ ਮੈਂ ਮਾਲ ਛੱਡਾਂ।
ਹੂੰ
ਜਿਸ ਹਿਸਾਬ ਨਾਲ ਮੇਰੇ ਕੋਲ ਆਰਡਰ ਆ ਜਾਂ ਮੇਰਾ ਮਾਲ ਆ ਜਾ ਰਿਹਾ, ਮੇਰੇ ਕੋਲ ਪਾਰਟੀਆਂ ਆ ਜਾ ਰਹੀਆਂ।
ਹੂੰ
ਕਈ ਵਾਰ ਤਾਂ ਮੈਨੂੰ ਪਾਰਟੀਆਂ ਨੂੰ ਅਟੈਂਡ ਕਰਨ ਪਹਿਲਾਂ ਦੋ ਤਿੰਨ ਬੰਦਿਆਂ ਨਾਲ ਸਰ ਜਾਂਦਾ ਹੁੰਦਾ ਸੀਗਾ, ਹੁਣ ਮੈਨੂੰ ਐਨੀ ਟਾਈਮ ਬੰਦੇ ਵੀ ਵੱਧ ਚਾਹੀਦੇ, ਕੰਮ ਜੋ ਮੈਂ ਜਿਵੇਂ ਵੱਧਦਾ ਉਵੇਂ ਉਸ ਹਿਸਾਬ ਨਾਲ ਮੈਨੂੰ ਯਾਨੀ ਕਿ ਮੈਂ ਜਿਹੜੀ ਆਪਦੀ ਦਿਲੀ ਗੱਲ ਦੱਸੀ ਆ।
ਹੂੰ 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 ਆਪ ਠੀਕ ਹੈ, ਤੁਸੀਂ ਆਪ ਤਾਂ ਵਪਾਰ ਕਰਦੇ ਹੋ, ਆਪ ਖੁਦ ਕਿੰਨੇ ਬੰਦੇ ਕੰਮ ਲਾ ਰੱਖੇ ਨੇ ਤੁਸੀਂ?
ਹਾਂਜੀ ਹਾਂਜੀ ਮੇਰੇ ਘੱਟੋ ਘੱਟ ਮੇਰੇ ਫਾਰਮ ਦੇ ਵਿੱਚ ਛੇ ਬੰਦੇ ਕੰਮ ਕਰਦੇ ਜੀ।
ਯਾਨੀ ਕਿ ਛੇ ਪਰਿਵਾਰ ਹੋਰ ਰੋਟੀ ਖਾ ਰਹੇ ਨੇ।
ਦੋ, ਹਾਂਜੀ ਅਲਹਮਦੁਲਿਲਾ, ਦੋ ਯਾਨੀ ਕਿ ਦੋ ਗੱਡੀਆਂ ਦੇ ਡਰਾਈਵਰ ਹੋ ਗਏ ਜੀ, ਔਰ ਦੋ ਮੁੰਡੇ ਜਿਹੜੇ ਮਾਲ ਲੋਡ ਵਗੈਰਾ ਕਰਾਉਂਦੇ ਕਰਾਉਂਦੇ ਬਾਕੀ ਤਾਂ ਹੋਰ ਬਹੁਤ ਆ ਲੋਡਿੰਗ ਵਾਲੇ ਹੋ ਗਏ।
ਹੂੰ
ਮੰਨ ਕੇ ਚੱਲ ਹਾਂ ਬਿੱਟੂ ਬਾਈ ਦਾ ਮੋਗੇ ਦੇ ਉੱਥੇ ਆਪਣੇ ਲੋਡ ਕਰਵਾਉਂਦਾ ਵਾ ਮਲੇਰਕੋਟਲੇ ਦੇ ਵਿੱਚ, ਅੱਗੇ ਮਾਲ ਭੇਜਦਾ ਵਾ।
ਹਾਂ, ਉਹ ਗਾਹਾਂ ਜਾਂਦੇ ਜਾਂਦੇ ਕਾਫੀ ਹੋ ਜਾਂਦੇ ਨੇ। ਹੂੰ
ਛੇ ਬੰਦੇ ਤੇ ਯਾਨੀ ਕਿ ਮੇਰੇ ਫਾਰਮ ਦੇ ਵਿੱਚ ਕੰਮ ਕਰਦੇ ਆ, ਔਰ ਜਿਹੜੇ ਮਾਸ਼ਾਅੱਲਾ ਇੱਥੋਂ ਹੀ ਯਾਨੀ ਕਿ ਆਪਦਾ ਕੰਮ ਧੰਦਾ ਚਲਾ ਰਹੇ ਆ।
ਠੀਕ ਹੈ। ਅੱਜ ਆਪਾਂ ਖਾਸ ਗੱਲਬਾਤ ਕੀ ਕਰਨੀ ਹੈਗੀ?
ਖਾਸ ਗੱਲ ਜਾਣਕਾਰੀ ਹੈ ਕਿ ਇਹੀ ਮੈਂ ਚੀਜ਼ ਆ ਵੀ ਦੇਖੋ ਪੰਜਾਬ ਦੇ ਵਿੱਚ, ਮੈਂ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਵੀਡੀਓ ਦੇ ਰਾਹੀਂ ਇਹ ਚੀਜ਼ ਦੱਸਣਾ ਚਾਹੁੰਦਾ, ਅੱਜ ਕੱਲ੍ਹ ਅੱਸੀ ਪਰਸੈਂਟ ਫਾਰਮ ਫੇਲ ਹੋ ਰਿਹਾ, ਅੱਸੀ ਪਰਸੈਂਟ।
ਹੂੰ ਕਾਰਨ ਕਾਰਨ ਦੱਸਣੇ ਨੇ ਆਪਾਂ।
ਉਹਦਾ ਕਾਰਨ ਹੀ ਮੈਂ ਦੱਸੂਗਾ, ਮੈਂ ਆਪ ਦੇ ਜਨੀ ਜਿਹੜਾ ਕਾਰਨ ਮੈਂ ਲੱਭਿਆ ਵਾ।
ਹੂੰ ਹੂੰ
ਜਦੋਂ ਆਪਾਂ ਮੈਂ ਸਭ ਤੋਂ ਪਹਿਲਾਂ ਪਹਿਲਾਂ ਵੀ ਵੀਡੀਓ 'ਚ ਇਹ ਦੱਸਿਆ ਵੀ ਜਦ ਆਪਾਂ ਖਰੀਦਣ ਦੇ ਟਾਈਮ ਗਲਤੀ ਕਰਾਂਗੇ ਉਦੋਂ ਪਹਿਲਾ ਕਾਰਨ ਤਾਂ ਇਹ ਹੋਊਗਾ।
ਹੂੰ ਹੂੰ ਹੂੰ
ਦੂਸਰੀ ਗੱਲ ਆ, ਤੁਸੀਂ ਉਹੋ ਜਿਹੇ ਬੰਦਿਆਂ ਨੂੰ ਮਿਲੋ ਜਿਹੜਾ ਬੰਦਾ ਇਸ ਕੰਮ ਫੀਲਡ ਦੇ ਵਿੱਚ ਪੁਰਾਣਾ ਵਾ, ਕਿਹੜਾ ਸਾਹਿਬ ਰਾਏ ਸਲਾਹ ਜ਼ਰੂਰ ਲਓ।
ਹੂੰ ਹੂੰ ਸਹੀ ਆ।
ਰਾਏ ਸਲਾਹ ਬੰਦੇ ਤੋਂ ਲੈਣੀ ਬਹੁਤ ਜ਼ਰੂਰੀ ਹੈ। ਮੈਂ ਵਾਰ-ਵਾਰ ਵੀਡੀਓ ਦੇ ਜ਼ਰੀਏ ਕਹਿੰਦਾ, ਇੱਕ ਵਾਰੀ ਆ ਕੇ ਸਿਰਫ ਰਾਏ ਸਲਾਹ ਲਓ, ਮਾਲ ਖਰੀਦਣਾ ਨਾ ਖਰੀਦਣਾ ਤੁਹਾਡੀ ਮਰਜ਼ੀ ਆ।
ਹੂੰ
ਮੇਰੇ ਅਲਹਮਦੁਲਿਲਾ ਜਿੰਨੇ ਵੀ ਮੇਰੇ ਫਾਰਮ ਇਸ ਵਕਤ ਅਟੈਚ ਹੋ ਕੇ ਚੱਲ ਰਹੇ ਆ, ਔਰ ਦੇਖੋ ਪਹਿਲਾਂ ਮਾੜਾ ਮੋਟਾ ਕਮੀਆਂ ਹੋ ਜਾਂਦੀਆਂ, ਆਪਾਂ ਫਾਰਮ ਖੁਦ ਆਪਾਂ ਵੀ ਉਸ ਕੰਮ ਦੇ ਵਿੱਚ ਨਵੇਂ ਸੀ, ਕੋਈ ਫਾਰਮ ਮੰਨ ਕੇ ਚਾਲੂ ਕੇ ਬੰਦ ਵੀ ਹੋ ਗਿਆ, ਉਹਦੇ ਵਿੱਚ ਕਮੀਆਂ ਗਾਂਹ ਵਾਲੇ ਦੀਆਂ ਹੁੰਦੀਆਂ, ਕੁਛ ਆਪਣੀਆਂ ਹੋ ਜਾਂਦੀਆਂ।
ਹੂੰ ਹੂੰ ਹੂੰ
ਪਰ ਇਸ ਟਾਈਮ ਇਸ ਲੈਵਲ 'ਤੇ ਪਹੁੰਚ ਚੁੱਕੇ ਹਾਂ ਕਿ ਜਿਹੜੇ ਲੈਵਲ 'ਤੇ ਅਸੀਂ ਫਾਰਮ ਖੁਲਾਵਾਂਗੇ ਫੇਲ ਨਹੀਂ ਹੋ ਸਕਦਾ ਫਾਰਮ।
ਠੀਕ ਹੈ। ਹੂੰ ਠੀਕ ਹੈ।
ਕੁਛ ਸ਼ਰਤਾਂ ਉਹ ਮੰਨ ਲੈ, ਕੁਛ ਮੇਰੀ ਤਾਂ ਦੋ ਹੀ ਸ਼ਰਤਾਂ ਹੁੰਦੀਆਂ, ਇੱਕ ਤਾਂ ਆਪਦੇ ਫਾਰਮ ਦੇ ਵਿੱਚ ਆਓ ਭਗਤ ਜਿਹੜਾ ਵੀ ਬੰਦਾ ਆਵੇ ਆਪਦਾ ਫਾਰਮ ਚਲਾਓ, ਸੇਲ ਪਰਚੇਜ ਚਲਾਓ, ਅਗਲੇ ਦੀ ਆਓ ਭਗਤ ਫੁੱਲ ਕਰੋ।
ਹੂੰ
ਦੂਸਰਾ ਹੈ ਕਿ ਸਾਂਭ ਫੁੱਲ ਕਰੋ ਮਾਲ ਦੀ, ਜਿਹੜੇ ਬਾਕੀ ਜਿਹੜਾ ਖਰੀਦਣ ਦਾ ਕੰਮ ਵੇਚਣ ਦਾ ਕੰਮ ਉਹ ਮੇਰੇ ਤੇ ਛੱਡੋ।
ਹੂੰ ਉਹ ਤੁਹਾਡੇ ਤੇ ਹੈ।
ਹਾਂਜੀ, ਐ ਨਹੀਂ ਕਿ ਫਾਰਮ ਤੁਸੀਂ ਖੋਲ੍ਹਿਆ ਹੋਊਗਾ ਤੁਹਾਨੂੰ ਵੇਚਣ ਦੀ ਟੈਨਸ਼ਨ ਹੋਊਗੀ।
ਹੂੰ
ਮੇਰੇ ਕੋਲ ਉਹ ਬੰਦਾ ਆਵੇ, ਮੈਂ ਐ ਨਹੀਂ ਕਹਿੰਦਾ ਪੰਜਾਹ ਹਜ਼ਾਰ ਰੁਪਈਆ ਜਿਹਨੇ ਲੱਖ ਰੁਪਈਆ ਲਾਇਆ ਉਹੋ ਜਿਹਾ ਉਹਦਾ ਕੰਮ ਚੱਲੂਗਾ।
ਹੂੰ
ਹੁਣ ਇਹੋ ਜਿਹੇ ਬੰਦੇ ਵੀ ਹੈਗੇ ਜਿਹੜੇ ਦਸ ਦਸ ਲੱਖ ਰੁਪਈਆ, ਵੀਹ ਵੀਹ ਲੱਖ ਰੁਪਈਆ ਵੀ ਫਾਰਮ ਤੇ ਲਾਉਣ ਨੂੰ ਤਿਆਰ ਆ। ਪਰ ਮੈਂ ਆਪਣੇ ਇੱਕ ਦਾਅਵੇ ਨਾਲ ਇੱਕ ਗੱਲ ਕਹਿਣਾ ਵਾ, ਉਹ ਬੰਦੇ ਬਿਲਕੁਲ ਫੇਲ ਹੋਣਗੇ ਜਿਹੜੇ ਬਗੈਰ ਰਾਏ ਸਲਾਹ ਤੋਂ ਆਪਦੀ ਮਰਜ਼ੀ ਨਾਲ, ਚਾਹੇ ਤੁਸੀਂ ਕਰੋੜ ਰੁਪਈਆ ਲਾਓ, ਕਰੋੜ ਰੁਪਈਆ ਵੀ ਤੁਹਾਡਾ ਡੁੱਬ ਸਕਦਾ।
ਹੂੰ ਹੂੰ ਠੀਕ ਹੈ।
ਅੱਜ ਇਹ ਦਾਅਵੇ ਨਾਲ ਮੈਨੂੰ ਇੰਨੇ ਕਾਲ ਆਉਂਦੇ ਆ, ਇੰਨੇ ਫਾਰਮਾਂ ਦੀ ਵੀਡੀਓ ਆਉਂਦੀਆਂ, ਬਾਈ ਸਾਹਿਬ ਅਸੀਂ ਫਾਰਮ ਬੰਦ ਕਰਨਾ, ਬਾਈ ਸਾਹਿਬ ਮੈਂ ਮੈਂ ਉਹਨਾਂ ਤੋਂ ਰੀਜ਼ਨ ਪੁੱਛਿਆ, ਮੈਨੂੰ ਪਤਾ ਨਾ ਮੈਂ ਵਿਚਰਦਾ ਵਾਂ ਕਿ ਰੀਜ਼ਨ ਪੁੱਛਿਆ ਜੀ ਆਏ ਜੀ ਆਏ, ਮੈਂ ਕਿਹਾ ਕਿਉਂ ਚੱਲ ਨਹੀਂ ਰਿਹਾ ਜੀ ਤੁਹਾਡਾ ਜੀ, ਜਾਂ ਤਰੱਕੀ ਨਹੀਂ ਹੋ ਰਹੀ ਜੀ।
ਹੂੰ ਹੂੰ ਹੂੰ
ਪਰ ਅਲਹਮਦੁਲਿਲਾ ਜਿੰਨੇ ਵੀ ਮੇਰੇ ਫਾਰਮ ਖੁਲਾਏ ਆ, ਕੁਛ ਬੰਦਿਆਂ ਦੇ ਹੋਰਾਂ ਦੇ ਫਾਰਮ ਖੁਲਾਏ ਆ, ਇਸ ਪੂਰੇ ਤਰੱਕੀ ਤੇ।
ਹੂੰ ਹੂੰ ਹੂੰ
ਮੇਨ ਚੀਜ਼ ਹੈ ਤੁਸੀਂ ਵੱਡੇ ਵਪਾਰੀ ਨਾਲ ਤੁਹਾਨੂੰ ਜੁੜਨਾ ਪੈਣਾ। ਇਹ ਪੰਜਾਬ ਦੀ ਜਿਹੜੀ ਬਰੀਡ ਆ ਬੀਟਲ, ਇਹ ਆਪਣੇ ਪੰਜਾਬ 'ਚ ਹੀ ਆ।
ਹੂੰ ਹੂੰ
ਮੈਂ ਤੁਹਾਨੂੰ ਇੱਕ ਹੋਰ ਖਾਸ ਗੱਲ ਦੱਸਣਾ, ਆਪਣੇ ਪੰਜਾਬੀਆਂ ਵਾਸਤੇ ਇੱਕ ਮਾਣ ਆ ਜੀ, ਇਹ ਪੰਜਾਬ 'ਚ ਹੀ ਆਪਣੇ ਬਰੀਡ।
ਹੂੰ ਹੂੰ
ਹਰ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਇੱਜੜ ਆ, ਉਹਦੇ ਵਿੱਚ ਟੌਪ ਕੁਆਲਿਟੀ ਦਾ ਇਹ ਬਣਦੀਆਂ ਬੱਕਰੀਆਂ ਅਗਰ ਆਪਾਂ ਸਾਂਭ ਲਾਂਗੇ ਤਰਸੇਮ ਬਾਈ, ਕੁਛ ਨਾ ਕੁਛ ਲੈ ਡਿੱਗਾਂਗੇ ਆਪਾਂ।
ਹੂੰ ਹੂੰ ਠੀਕ ਹੈ।
ਮੈਂ ਯਕੀਨ ਮੰਨਾਂ, ਮੈਂ ਅੱਜ ਆਪਦੇ ਦਿਲ ਤੋਂ ਇੱਕ ਗੱਲ ਕਹਿਣਾ, ਮੈਂ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਮੈਂ ਇੱਕ ਪੱਠ ਤੇ ਲਾ ਕੇ ਆਇਆ। ਉਹੋ ਜਿਹੀਆਂ ਪੱਠਾਂ ਅੱਜ ਤੋਂ ਮੈਂ ਬਾਰਾਂ ਸਾਲ ਪਿੱਛੇ ਚਲਿਆ ਆਵਾਂ, ਦਸ ਕੁ ਸਾਲ ਕੋਈ ਬਾਹਲੀ ਨਹੀਂ ਹੁੰਦੀ, ਅਲੱਗ ਨਾ ਖਾਣੀ ਦਾਦਿਆਂ ਦਾ ਗੱਲ ਕਰਦਾ, ਦਸ ਸਾਲ ਕੋਈ ਬਾਹਲੇ ਨਹੀਂ ਹੁੰਦੇ।
ਹੂੰ ਹੂੰ ਠੀਕ ਹੈ। ਹੂੰ
ਦਸ ਸਾਲ ਮੈਂ ਪਿੱਛੇ ਚਲਿਆ, ਉਹੋ ਜਿਹੀਆਂ ਪੱਠਾਂ ਮੈਂ ਛੇ ਛੇ ਸੱਤ ਸੱਤ ਹਜ਼ਾਰ ਦੀਆਂ ਲਿਆਉਂਦਾ ਰਿਹਾ ਵਾਂ। ਕਿੰਨਾ ਰੇਟ ਵੱਧ ਗਿਆ ਲੱਖਾਂ 'ਚ।
ਅੱਜ ਲੱਖਾਂ 'ਚ ਹੈ।
ਕਿਉਂ? ਕਿਉਂਕਿ ਬਰੀਡ ਹੀ ਖਤਮ ਹੁੰਦੀ ਜਾ ਰਹੀ ਆ। ਹੁਣ ਜਿਹੜੀਆਂ ਮੈਂ ਹੈਦਰਾਬਾਦ ਦੇ ਵਿੱਚ ਤਰਸੇਮ ਬਾਈ ਬੱਕਰੀਆਂ ਭੇਜ ਰਿਹਾ, ਤੁਹਾਨੂੰ ਮੈਂ ਦਿਖਾਉਣਾ ਉਹ ਬਰੀਡਾਂ।
ਠੀਕ ਹੈ।
ਉਹ ਐ ਨਹੀਂ ਕਿ ਵੀ ਬਹੁਤ ਬੰਦੇ ਕਹਿਣਗੇ ਪੰਜਾਬ ਦਾ ਮਾਲ ਤੁਸੀਂ ਬਾਹਰ ਭੇਜ ਰਹੇ ਆ।
ਹੂੰ
ਬਾਈ ਜੀ, ਬਾਹਰ ਵੀ ਮੈਂ ਸਾਂਭਣ ਦੀ ਖਾਤਰ ਭੇਜ ਰਿਹਾ, ਉਹਨਾਂ ਤੋਂ ਅਸੀਂ ਵੀ ਲੈ ਸਕਦੇ ਹਾਂ।
ਹੂੰ
ਉਹੋ ਜਿਹੇ ਜੈਨੂਅਨ ਬੰਦਿਆਂ ਨੂੰ ਫਾਰਮ ਖੁਲਾ ਕੇ ਦੇ ਰਿਹਾ ਵਾਂ ਮੈਂ।
ਹੂੰ
ਔਰ ਦੂਸਰੀ ਗੱਲ ਆ, ਅਗਰ ਆਪਾਂ ਪੰਜਾਬ ਦੇ ਵਿੱਚੋਂ ਕਮਾ ਕੋਈ ਵੀ ਚੀਜ਼ ਬਣੀ ਹੈ, ਕਮਾਈ ਦੀ ਖਾਤਰ ਬਣੀ ਆ।
ਹੂੰ
ਅਗਰ ਆਪਾਂ ਲੈ ਕੇ ਸੇਲ ਪਰਚੇਜ ਕਰਾਂਗੇ, ਪੰਜਾਬ ਦੇ ਮਨ ਮਨ ਪੰਜਾਬ ਦਾ ਮਾਲ ਬਾਹਰ, ਪੰਜਾਬ ਪੈਸਾ ਕਿੱਥੇ ਆਉਣਾ? ਉਹ ਪੰਜਾਬ 'ਚ ਆਉਣਾ, ਪੰਜਾਬ 'ਚ ਆਉਣਾ।
ਪੰਜਾਬ 'ਚ ਆਉਣਾ ਗਾ, ਸਹੀ ਗੱਲ ਆ।
ਇਸ ਲਈ ਬੀਟਲ ਬੱਕਰੀ ਨੂੰ ਮੈਂ ਹੈਦਰਾਬਾਦ ਦੇ ਵਿੱਚ ਵੀ ਗਿਆ ਔਰ ਉੱਥੇ ਜਾ ਕੇ ਪ੍ਰਮੋਟ ਕੀਤਾ।
ਹੂੰ
ਅਲਹਮਦੁਲਿਲਾ ਮੈਨੂੰ ਬਾਹਲਾ ਨਹੀਂ, ਮੈਂ ਵੀ ਫੇਕ ਗੱਲ ਨਹੀਂ ਕਰਦਾ, ਇੰਨਾ ਆਰਡਰ ਇੰਨਾ ਆਰਡਰ ਆ, ਮੈਨੂੰ ਘੱਟੋ ਘੱਟ ਤੀਹ ਬੱਕਰੀਆਂ ਦਾ ਟੌਪ ਕੁਆਲਿਟੀ ਦੀਆਂ ਪੈਸੇ।
ਹੂੰ
ਉਹ ਕਹਿੰਦੇ ਖਾਨ ਸਾਹਿਬ ਜਿਵੇਂ ਤੁਸੀਂ ਕਹੋਗੇ, ਮਾਲ ਪਸੰਦ ਦਾ ਆਪਦੀ ਦਾ ਪਸੰਦ ਦਾ ਕਰਕੇ ਭੇਜ ਦਿਓ, ਔਰ ਮੈਂ ਭੇਜ ਰਿਹਾ ਬੱਕਰੀਆਂ, ਉਹ ਵੀ ਤੁਹਾਨੂੰ ਦਿਖਾ ਦੇਣਾ ਮੈਂ ਬੱਕਰੀਆਂ।
ਹੂੰ ਠੀਕ ਹੈ। ਦਿਖਾ ਵੀ ਚੱਲੋ ਨਾਲ ਵੀ ਅੱਜ ਭੇਜਣਾ ਕੀ ਆਪਾਂ
ਅੱਛਾ, ਉਹ ਕਾਲੀ ਬੱਕਰੀ ਲਿਆ। ਦੇਖੋ, ਸਭ ਤੋਂ ਪਹਿਲਾਂ ਬਾਈ ਸਾਹਿਬ ਨੇ ਇਹ ਕੱਲ੍ਹ ਹੀ ਬੱਕਰੀ ਮੈਂ ਉਹਦੇ ਵਾਸਤੇ ਡਨ ਕੀਤੀ ਹੈ ਬਾਈ ਸਾਹਿਬ ਦੀ।
ਜੀ।
ਇਹ ਮੋਇਨਾਬਾਦ ਦੇ ਵਿੱਚ ਆ, ਹੈਦਰਾਬਾਦ ਮੋਇਨਾਬਾਦ ਦੇ ਵਿੱਚ ਆ ਫੈਸਲ ਬਾਈ।
ਹੂੰ ਹੂੰ
ਇਹ ਇਕਤਾਲੀ ਇੰਚ ਹੈਡ ਦੀ ਬੱਕਰੀ ਹੈ ਜੀ ਪ੍ਰਧਾਨ ਸਾਹਿਬ ਜੀ, ਇਕਤਾਲੀ ਇੰਚ ਹੈਡ ਦੀ ਬੱਕਰੀ।
ਪੂਰੀ ਇੱਕ
ਬੱਕਰੀ ਕਾਹਦੀ, ਮੱਝ ਹੀ ਹੈ ਇੱਕ ਕਿਸਮ ਦੀ, ਕਹਿੰਦੇ ਨੇ ਇਹਨੂੰ ਦੇਖ ਕੇ।
ਹੂੰ ਇਹ
ਹੁਣ ਮੇਰੇ ਕੋਲ ਕੱਲ੍ਹ ਛੱਤੀਸਗੜ੍ਹ ਤੋਂ ਪਾਰਟੀ ਆਈ ਔਰ ਉਹ ਬੱਕਰੀਆਂ ਆਹ ਬੱਕਰੀਆਂ ਦੇਖ ਕੇ ਪਤਾ ਕੀ ਕਹਿੰਦੇ, ਸਾਡੇ ਆਉਣ ਦਾ ਮਕਸਦ ਇੱਥੇ ਪੂਰਾ ਹੋ ਗਿਆ।
ਹੂੰ ਠੀਕ ਹੈ।
ਉਹ ਕਹਿੰਦੇ ਅਸੀਂ ਸੋਚਿਆ ਸੀ ਵੀਡੀਓ ਤੇ ਦੇਖਦੇ ਹੁੰਦੇ ਸੀ, ਆਹ ਤਾਂ ਵੀਡੀਓ ਤੋਂ ਵੀ ਪਰੇ ਚੀਜ਼ਾਂ ਵਾ।
ਇਹ ਲੈਂਥ ਹੀ ਬਹੁਤ ਜ਼ਿਆਦਾ ਆ,
ਬਹੁਤ ਲੰਬਾਈ ਬਹੁਤ ਆ ਜੀ ਸ਼ੇਰੇ, ਔਰ ਬਹੁਤ ਜ਼ਬਰਦਸਤ ਆ।
ਆਹ ਲੰਬਾਈ ਬਹੁਤ ਜ਼ਿਆਦਾ ਹੈਗੀ। ਹੂੰ
ਘੱਟੋ ਘੱਟ ਬਾਹਲਾ ਨਹੀਂ, ਮੈਂ ਬੋਡੀ weight ਵੀ ਇਹਦੀ ਗੱਲ ਕਰਾਂ, ਅੱਸੀ ਪਚਾਸੀ ਕਿਲੋ ਦੀ ਬੱਕਰੀ ਹੋਊਗੀ, ਅੱਸੀ ਪਚਾਸੀ ਕਿਲੋ ਦਾ ਬੱਕਰਾ ਹੁੰਦਾ।
ਇਹ ਗੱਬਣ ਵੀ ਹੈਗੀ ਆ।
ਹਾਂਜੀ ਹਾਂਜੀ, ਪ੍ਰੈਗਨੈਂਟ ਆ ਜੀ ਇਹ।
ਕਿੱਥੇ ਦੀ ਦੱਸੀ ਭੇਜਣੀ? ਮੋਇਨਾ ਹੈਦਰਾਬਾਦ।
ਇਹ ਹੈਦਰਾ ਹੈਦਰਾਬਾਦ ਦੀ, ਹੈਦਰਾਬਾਦ।
ਹੈਦਰਾਬਾਦ ਦੇ ਕਿੰਨੇ ਕੁ ਨਾਗਾ ਜਾ ਰਹੇ ਨੇ ਇਹ?
ਆਹ ਦੇ ਦੇਖੋ, ਇੱਕ ਇਹ ਹੋ ਗਿਆ ਜੀ।
ਹੂੰ
ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਣਾ। ਇੱਕ ਆਹ ਬੱਕਰੀ ਆ ਦੇਖੋ ਜੀ।
ਹੂੰ
ਹੁਣ ਇਹ ਬੱਕਰੀ ਤੁਹਾਨੂੰ ਮੈਂ ਦੱਸਦਾ ਤਰਸੇਮ ਬਾਈ, ਇਹ 'ਚ ਕੀ ਕੁਆਲਿਟੀ ਆ।
ਹੂੰ
ਪ੍ਰਧਾਨ ਸਾਹਿਬ ਦੇ ਵੀ ਲੱਖ ਤੱਕ ਆਉਂਦੀ ਆ।
ਹੂੰ
ਆਜੋ ਇੰਦਰਜੀਤ ਜੀ, ਆਜੋ ਜੀ, ਆਜੋ। ਦੇਖੋ ਜੀ, ਇਹ ਜਿਹੜੀ ਬੱਕਰੀ ਆ, ਇਹਦੀ ਮੈਂ ਤੁਹਾਨੂੰ ਖਾਸੀਅਤ ਦੱਸਦਾ।
ਹੂੰ ਹੂੰ
ਪਹਿਲਾਂ ਤਾਂ ਇਹਦੀ ਗਰਦਨ ਦੇਖੋ ਕਿੰਨੀ ਲੰਮੀ ਆ। ਇਹ ਗਰਦਨ ਲੰਮੀ ਵਾਲੀਆਂ ਬੱਕਰੀਆਂ ਬਹੁਤ ਘੱਟ ਮਿਲਦੀਆਂ।
ਸਹੀ ਹੈ ਜੀ।
ਜਦੋਂ ਇਹ ਖੜੂਗੀ, ਊਂ ਤੇ ਇਹਦੀ ਹਾਈਟ ਹੈਗੀ ਆ ਚਾਲੀ ਇੰਚ ਹਾਈਟ, ਜਦੋਂ ਇਹ ਖੜੂਗੀ ਇਕਤਾਲੀ ਬਿਆਲੀ ਇੰਚ ਹਾਈਟ ਨੂੰ ਮਾਤ ਪਾਉਂਦੀ ਇੱਥੇ ਤੱਕ।
ਹੂੰ ਠੀਕ ਹੈ।
ਇੱਥੇ ਤੱਕ ਛਾਤੀ ਤੱਕ ਆਉਣਾ ਬਹੁਤ ਵੱਡੀ ਚੀਜ਼ ਹੁੰਦੀ ਆ ਵੀ ਛਾਤੀ ਤੱਕ ਮੂੰਹ ਬੱਕਰੀ ਦਾ।
ਹੂੰ ਬੱਕਰੇ ਤਾਂ ਮਿਲ ਜਾਂਦੇ ਨੇ, ਬੱਕਰੀ ਬਹੁਤ ਘੱਟ ਮਿਲਦੀ ਆ।
ਔਰ ਉਹ ਬੰਦੇ ਤੋਂ ਜਿਹੜੇ ਤੋਂ ਮੈਂ ਬੱਕਰੀ ਲੈ ਕੇ ਆਇਆ, ਉਹ ਕਹਿੰਦਾ ਬਾਈ ਮੇਰੇ ਕੋਲ ਪੁਰਾਣੀ ਬਲੱਡ ਲਾਈਨ ਦੀ ਸਿਰਫ ਇੱਕ ਬੱਕਰੀ ਰਹਿ ਗਈ ਸੀ, ਉਹ ਵੀ ਮੈਂ ਵੇਚ ਨਹੀਂ ਰਿਹਾ, ਫਾਰਮ ਤੇ ਸਾਂਭ ਰਿਹਾ ਵਾਂ ਮੈਂ ਬਰੀਡ ਨੂੰ।
ਹੂੰ ਹੂੰ ਠੀਕ ਹੈ।
ਐ ਨਹੀਂ ਕਿ ਮੈਨੂੰ ਲਾਲਚ ਆ। ਇਹ ਬੱਕਰੀ ਨਾਲ ਜਾ ਰਹੀ ਆ।
ਹੂੰ
ਮੈਂ ਸਿਰਫ ਮੈਂ ਤੁਹਾਨੂੰ ਦੱਸਾਂ ਕਿੰਨੇ ਚ ਰੇਟ ਵੀ ਖੋਲ ਦੇਣਾ, ਇੱਕ ਲੱਖ ਪੰਜ ਹਜ਼ਾਰ ਚ ਬੱਕਰੀਆਂ ਭੇਜ ਰਿਹਾ ਦੋਨੇ ਆ।
ਖੋਲ ਦੋ।
ਲਿਆ ਵੀ ਆਹ ਚਾਲੀ ਇੰਚ ਹੈਡ ਦੀ ਆਹ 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 ਬੱਕਰੀ।
ਇੱਕ ਲੱਖ ਪੱਕੀ ਗੱਲ ਆ।
ਹਾਂਜੀ ਹਾਂਜੀ, ਇੱਕ ਲੱਖ ਪੰਜ ਇਹ ਆਹ ਬੱਕਰੀ।
ਆ ਦੋ ਬੱਕਰੀਆਂ।
ਹਾਂਜੀ, ਦੋ ਇਹਦੇ ਮਗਰ ਦੋ ਬੱਚੇ ਆ ਜੀ, ਇਹਦੇ ਮਗਰ ਦੋ ਬੱਚੇ।
ਅੱਛਾ,
ਇਹ ਵੀ ਚਾਲੀ ਇੰਚ ਹੈਡ, ਛੇ ਦੰਦ ਚ ਪਹਿਲਣ ਆ ਜੀ ਇਹ।
ਠੀਕ ਹੈ ਜੀ।
ਲਿੱਸੀ ਨਾ ਦੇਖਿਓ ਜੀ ਇਹ, ਇਹਦੇ ਚ ਇਹ ਕੌਣ ਦੇਖੋ ਲੰਬਾਈ ਪੂਛ ਦੇਖੋ ਕਿੰਨੀ ਲੰਬੀ ਆ।
ਹੂੰ
ਲਿਆ ਵੀ ਦੋ ਬੱਚੇ ਇਹਦੇ ਨਾਲ ਦੇ।
ਸਹੀ ਗੱਲ ਆ। ਐਦਾਂ ਖੜੀ ਹੈਗੀ ਪੂੰਛ।
ਇਹਦੇ ਨਾਲ ਦੋ ਬੱਚੇ ਨੇ, ਇਹ ਗੱਬਣ ਕਹਿ ਕੇ ਜਾ ਰਹੀ ਹੈ।
ਤੁਹਾਨੂੰ ਤੁਹਾਨੂੰ ਹਾਂਜੀ, ਇੱਕ ਲੱਖ ਪੰਜ ਹਜ਼ਾਰ ਰੁਪਏ ਵਿੱਚ ਹਾਂਜੀ ਹੈਦਰਾਬਾਦ ਭੇਜ ਰਿਹਾ ਮੈਂ।
ਇੱਕ ਲੱਖ ਪੰਜ ਹਜ਼ਾਰ ਹੈਦਰਾਬਾਦ।
ਮੈਂ ਰੇਟ ਵੀ ਤਾਂ ਖੋਲ ਰਿਹਾ, ਅਗਲਾ ਕਹਿੰਦਾ ਖਣੀ ਰਿਆਸਤ ਖਾਨ ਪਤਾ ਨਹੀਂ ਖਣੀ ਲੱਖ ਰੁਪਏ ਦੀ ਬੱਕਰੀ ਦੱਸੋ, ਖਣੀ ਡੇਢ ਲੱਖ ਦੀ।
ਠੀਕ ਹੈ ਜੀ। ਹੂੰ
ਹਾਂ, ਇਹੋ ਜਿਹੀਆਂ ਬੱਕਰੀਆਂ ਲੋਕ ਲੱਖ ਲੱਖ ਦੀਆਂ ਲੈ ਕੇ ਆਉਂਦੇ ਆ, ਮੈਨੂੰ ਇੰਨਾ ਪਤਾ।
ਹੂੰ
ਮੈਂ ਕਿਉਂ ਦੇ ਰਿਹਾ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਮੈਂ ਮੈਂ ਪਚਵੰਜਾ ਪਚਵੰਜਾ ਹਜ਼ਾਰ ਦੀਆਂ ਭੇਜ ਰਿਹਾ।
ਠੀਕ ਹੈ।
ਆਹ ਬੱਕਰੀ ਕੋਈ ਸੱਤਰ ਹਜ਼ਾਰ ਦੀ ਵੀ ਪਾ ਲੇ ਮੈਥੋਂ, ਸਟਾਂਪ ਤੇ ਸਾਈਨ ਕਰਾ ਲੇ, ਘਾਟਾ ਨਹੀਂ ਦਊਗੀ।
ਹੂੰ
ਵੀਹ ਸਾਲ ਪਿੱਛੇ ਤਾਂ ਨਹੀਂ ਜਾ ਸਕਦੇ ਆਪਾਂ ਜੀ, ਵੀਹ ਸਾਲ ਪੁਰਾਣੀ ਬਲੱਡ ਲੈਣਾ, ਉਹ ਮੁੰਡੇ ਕੋਲ ਸਾਂਭੀ ਹੋਈ ਸੀਗੀ ਔਰ ਉਹ ਉਦੋਂ ਮੈਂ ਲੈ ਕੇ ਆ ਕੀ ਆ, ਮੈਂ ਆਪਦੇ ਫਾਰਮ ਤੇ ਜਿਹੜੇ ਬੰਦਿਆਂ ਨੂੰ ਮੈਂ ਫਾਰਮ ਖੁਲਾਉਣਾ ਉਹਨਾਂ ਵਾਸਤੇ ਲਿਆ ਵੀ।
ਹੂੰ ਹੂੰ ਕਿਆ ਬਾਤ।
ਉਹਦੇ ਇਹਦੇ ਨਾਲ ਇੱਕ ਮੈਂ ਪੱਠ ਵੀ ਲੈ ਕੇ ਆ, ਪੱਠ ਲੈ ਕੇ, ਹਾਂਜੀ, ਉਹ ਵੀ ਤੁਹਾਨੂੰ ਦਿਖਾਉਣਾ।
ਇਹਦੇ ਨਾਲ ਹਾਂ
ਉਹਦੇ ਕੋਲ ਦੋ ਪੱਠਾਂ ਬਚ ਗਈਆਂ ਸਿਰਫ, ਉਹਦੇ ਕੋਲ ਸਿਰਫ ਦੋ ਪੱਠਾਂ।
ਠੀਕ ਹੈ।
ਇਹ ਪੱਠ ਸੀਗੀ ਦਸਾਂ ਮਹੀਨੇ ਦੀ, ਆਹ ਦੇਖੋ ਜੀ, ਸਿਰਫ ਦੋ ਪੱਠਾਂ ਬਚ ਗਈਆਂ ਸੀਗੀਆਂ।
ਹੂੰ
ਇਹਦੇ ਨਾਲ ਇੱਕ ਛੋਟੀ ਪੱਠ ਹੋਰ ਲੈ ਕੇ ਆ, ਆਹ ਦੇਖੋ ਜੀ।
ਕਿੰਨੇ ਦੰਦਾਂ ਚ ਹੈਗੀ ਇਹ?
ਇਹ ਜੀ ਹੁਣ ਤੁਹਾਨੂੰ ਮੈਂ ਦੱਸਦਾ ਜੀ, ਉਦੋਂ ਦਸਾਂ ਮਹੀਨੇ ਦੀ ਸੀ, ਮੈਂ ਨਹੀਂ ਹਜੇ ਦੰਦ ਪੱਟ ਕੇ ਦੇਖੇ, ਉਦੋਂ ਦਸਾਂ ਮਹੀਨੇ ਦੀ ਸ਼ਾਇਦ ਦੋਂਦੀ ਹੋ ਗਈ ਹੋਵੇ।
ਇਹ ਇਹ ਗੱਬ ਥੱਲੇ ਕਰ। ਹੂੰ
ਦੋਂਦੀ ਹੋਈ ਨਹੀਂ ਜੀ, ਇੱਕ ਹੀ ਦੰਦ ਮਾੜਾ ਜਿਹਾ ਕੱਢਿਆ।
ਇੱਕ ਦੰਦ।
ਆਹ ਦੇਖੋ ਜੀ, ਇਹਦੇ ਨਾਲ ਪੱਠ, ਆਹ ਜਿਹੜੀ ਪੱਠ ਆ ਉਹਦੇ ਕੋਲ ਦੋ ਸੀ, ਉਹ ਕਹਿੰਦਾ ਵੀ ਨਾਗਰੀ ਲੈ ਕੇ ਨਹੀਂ, ਨਾਗਰੀ ਮਾਣ ਕੀਤਾ ਭਰਾ ਨੇ ਆਪਣਾ।
ਹੂੰ
ਕਾਲੀ, ਮੈਂ ਕਿਹਾ ਵੀ ਕਾਲੀ ਵੀ ਆਉਣ ਦੇ ਮੈਨੂੰ, ਕਿਉਂਕਿ ਕਾਲੀ ਨੂੰ ਜ਼ਿਆਦਾ ਬੈਟਰ ਪਸੰਦ ਕਰਦੇ ਆ, ਗਾਂ ਵੀ ਆਰਡਰ ਪੂਰਾ।
ਹੂੰ ਸਹੀ ਗੱਲ। ਕੰਨ ਦੀ ਆਹ ਲੰਬਾਈ ਕਿੰਨੀ ਹੋਊ?
ਦੇਖੋ ਜੀ, ਇਹਦੀ ਕੰਨ ਦੀ ਹੋਊਗੀ ਸੋਲਾਂ ਕੁ ਹੋਊਗੀ ਜੀ।
ਸੋਲਾਂ ਇੰਚ।
ਹਾਂ, ਮੈਂ ਇਹਦੀ ਚੀਜ਼ ਮੈਂ ਤੁਹਾਨੂੰ ਦੱਸਾਂ, ਇਹਦੇ 'ਚ ਮੈਂ ਕੰਨ ਨਹੀਂ ਦੇਖੇ, ਫੇਸ ਪੰਚ ਯਾਰ ਸਭ ਕੁ ਓਕੇ ਆ।
ਹਾਂ।
ਮੈਂ ਕੀ ਚੀਜ਼ ਦੇਖੀ ਤਰਸੇਮ ਬਾਈ, ਇਹਦੀ ਜਿਹੜੀ ਪੁਰਾਣੀ ਬਲੱਡ ਲਾਈਨ ਉਹ ਚੀਜ਼ ਦੇਖੀ ਮੈਂ।
ਹੂੰ ਹੂੰ
ਉਹ ਉਹਦੇ ਕੋਲ ਸਿਰਫ ਦੋ ਪੱਠਾਂ ਬਚੀਆਂ ਸੀ, ਉਹਨਾਂ ਦੇ ਵਿੱਚ ਆਹੀ ਮੈਂ ਪੱਠਾਂ ਲੈ ਕੇ ਆਇਆ ਦੋ ਕੱਢ ਕੇ, ਇੱਕ ਆਹ ਨਾਲ ਜਾ ਰਹੀ ਹੈ ਦੇਖੋ।
ਹੂੰ ਕਿਆ ਬਾਤ।
ਅੱਛਾ, ਮੈਂ ਤੁਹਾਨੂੰ ਦੱਸਦਾ, ਆਪਾਂ ਪੰਜਾਬ ਦੇ ਵਿੱਚ ਬੈਠ ਕੇ ਆਲ ਇੰਡੀਆ ਦੇ ਵਿੱਚ ਮਾਲ ਭੇਜ ਰਹੇ ਹਾਂ, ਆਲ ਇੰਡੀਆ ਦੇ ਵਿੱਚ।
ਹੂੰ ਹੂੰ
ਮੈਂ ਤਾਂ ਹਰ ਇੱਕ ਪੰਜਾਬੀ ਨੂੰ ਇਹ ਕਹਿੰਦਾ, ਜੋ ਬੈਂਗਲੌਰ ਦਾ ਮਾਲ ਬਚੀ ਉਹ ਲੈ ਕੇ ਆ, ਹਰ ਇੱਕ ਪੰਜਾਬੀ ਨੂੰ ਇਹ ਕਹਿੰਦਾ, ਹਰ ਇੱਕ ਬੰਦਾ ਸੇਲ ਪਰਚੇਜ ਤੇ ਆਵੇ।
ਹੂੰ ਹੂੰ
ਤੁਸੀਂ ਫਾਰਮ ਖੋਲ੍ਹਣ ਲੱਗੇ ਜਲਦੀ ਨਾ ਕਰੋ, ਇਹ ਨਾ ਹੋਵੇ ਬਾਅਦ ਦੇ ਵਿੱਚ ਹੀ ਅਸੀਂ ਮੰਡੀ 'ਚ ਲੈ ਕੇ ਆ ਰਹੇ ਹਾਂ ਜੀ ਫਾਰਮ।
ਠੀਕ ਹੈ। ਹੂੰ
ਪਹਿਲਾਂ ਕੰਮ ਖੋਲ੍ਹੋ ਹੀ ਨਾ, ਪਹਿਲਾਂ ਤਾਂ ਯਕੀਨ ਹੀ ਹੈ ਨਹੀਂ।
ਹੂੰ
ਮੈਂ ਦਾਅਵੇ ਨਾਲ ਕਹਿੰਦਾ ਬੱਕਰੀਆਂ ਦੇ ਕੰਮ ਵਿੱਚ ਘਾਟਾ ਨਹੀਂ ਹੈਗਾ।
ਹੂੰ ਠੀਕ ਹੈ। ਵਿੱਚ ਲੋਕ ਕਹਿੰਦੇ ਨੇ ਯਾਰ ਇਹ ਬਾਹਰ ਭੇਜੀ ਜਾਂਦੇ ਨੇ, ਉਰੇ ਖਤਮ ਕਰਨਗੇ, ਐ ਤਾਂ ਨਹੀਂ ਹੁੰਦੀਆਂ ਹੈਗੀਆਂ?
ਨਹੀਂ ਜੀ ਨਹੀਂ, ਇਹ ਖਤਮ ਨਹੀਂ ਹੁੰਦੀ ਚੀਜ਼ ਜੀ, ਜੇ ਤੁਸੀਂ ਸਾਂਭੋਗੇ ਕਰੋਗੇ।
ਜੇ ਆਪਣੇ ਕੋਲੇ ਸਮਾਨ ਪਿਆ, ਜੇ ਉਹਨੂੰ ਵੇਚਾਂਗੇ ਨਹੀਂ, ਫਿਰ ਫਾਇਦਾ ਵੀ ਕੀ ਹੈਗਾ ਆਪਣਾ ਪਾਲਣ ਦਾ?
ਹਾਂ, ਹੁਣ ਤਾਂ ਐ ਹੁਣ ਕਸ਼ਮੀਰ ਦੇ ਵਿੱਚ ਅਖਰੋਟ ਹੁੰਦੇ, ਮੈਂ ਇਹੀ ਮਿਸਾਲ ਦਿੰਦਾ ਹੁੰਦਾ, ਮੈਂ ਅਖਰੋਟ ਵੇਚਣ ਹੀ ਨਾ, ਉਹ ਤਾਂ ਉੱਥੇ ਤਾਂ ਵੀਹ ਰੁਪਏ ਨੂੰ ਕਿੱਲੋ, ਤੀਹ ਰੁਪਏ ਨੂੰ ਮਿਲੀ ਜਾਂਦੇ ਆ, ਪਰ ਉਹਦਾ ਰੇਟ ਤਾਂ ਆਪਣੇ ਇੱਥੇ ਆ ਕੇ ਪੈਂਦਾ ਤਿੰਨ ਸੌ ਨੂੰ ਹੋ ਜਾਂਦੇ ਆ, ਉੱਥੇ ਪੰਜਾਹ ਰੁਪਏ ਨੂੰ ਕਿੱਲੋ ਮਿਲਦੇ ਆ ਜੀ, ਜਿਹੜੇ ਆਪਣੇ ਤਿੰਨ ਸੌ ਨਾਲੇ ਇੱਥੇ ਹੀ ਆ।
ਹਾਂ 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 ਹੂੰ ਠੀਕ ਹੈ।
ਇਹ ਅਗਰ ਇਹੀ ਬੱਕਰੀਆਂ ਆਪਾਂ ਮੰਨ ਕੇ ਚੱਲੋ ਬੈਂਗਲੌਰ ਜਾ ਰਹੀ ਹੈ ਜੀ ਇਹ ਬੱਕਰੀ, ਇਹਦੇ ਨਾਲ ਦੂਸਰੀ ਲਿਆ ਵੀ ਫੇਸ ਪੰਜ ਕੁਆਲਿਟੀ ਦੀ ਬੱਕਰੀ ਦਿਖਾਉਣਾ।
ਹੂੰ ਹੂੰ ਠੀਕ ਹੈ। ਇਹ ਬੈਂਗਲੌਰ ਜਾ ਰਹੀ ਆ।
ਹਾਂਜੀ,
ਕਿੰਨੇ ਫਾਰਮ ਚੱਲ ਰਹੇ ਨੇ ਇਸ ਸਮੇਂ ਅਟੈਚ ਦੇ ਵਿੱਚ?
ਮੇਰੇ ਕੋਲ ਘੱਟੋ ਘੱਟ ਮੈਂ ਤਾਂ ਅਣਗਿਣਤੀ ਫਾਰਮਾਂ ਨੂੰ ਅਟੈਚ ਕਰਦਾ ਜੀ, ਜੋ ਮੇਰੇ ਨਾਲ ਜੁੜ ਕੇ ਚੱਲ ਰਿਹਾ।
ਠੀਕ ਹੈ। ਹੂੰ
ਮੇਰਾ ਇੱਕ ਚੀਜ਼ ਹੈ, ਮੈਂ ਹਰੇਕ ਬੰਦੇ ਨੂੰ ਕਹਿੰਦਾ ਜਿਹੜਾ ਮੇਰੇ ਨਾਲ ਫਾਰਮ ਜੁੜ ਕੇ ਚੱਲ ਰਿਹਾ, ਮੈਂ ਇਹ ਅਪੀਲ ਕਰਦਾ ਆਪਾਂ ਕੁਛ ਨਾ ਕੁਛ ਲੈ ਡਿੱਗਾਂਗੇ।
ਹੂੰ ਹੂੰ
ਮਤਲਬ ਜੇ ਮੇਰੇ ਨਾਲ ਜੁੜ ਕੇ ਚੱਲੋਗੇ ਤਾਂ ਆਪਾਂ ਇਹ ਨਹੀਂ ਗੱਲ ਵੀ ਬੰਦਾ ਕਹਿੰਦਾ ਤੁਹਾਡੇ ਨਾਲ ਹਵੀ ਨਵੀਂ 'ਚ ਵੀ ਖੜੇ ਆ,
ਹੂੰ ਹੂੰ ਇੱਕ ਜਾਂ ਐ ਨਹੀਂ ਹੈਗਾ ਵੀ ਇੱਕ ਜਣਾ ਪੈਸੇ ਕਮਾਊ।
ਨਾ ਜੀ ਨਾ, ਤੁਹਾਡੇ ਨਾਲ ਇਹ ਨਹੀਂ ਗੱਲ ਕੱਲ੍ਹ ਨੂੰ ਬੰਦਾ ਕਹਿੰਦਾ ਜੀ ਸਾਨੂੰ ਇਹ ਚੀਜ਼ 'ਚੋਂ ਨੁਕਸਾਨ ਹੁੰਦਾ, ਉਹ ਹੁੰਦਾ, ਇਹ ਚੀਜ਼ ਦਾ ਤੁਹਾਡੇ ਨਾਲ ਵਾਅਦਾ ਕਰਦੇ ਆ, ਪਰ ਚੀਜ਼ਾਂ ਮੇਰੇ ਮਨਪਸੰਦ ਦੀਆਂ ਪਾਉਣੀਆਂ ਚਾਹੀਦੀਆਂ, ਇਹੋ ਜਿਹੀਆਂ ਚੀਜ਼ਾਂ, ਜੇ ਇਹੋ ਜਿਹੀ ਬੱਕਰੀ ਉਹੋ ਜਿਹਾ ਰੇਟ।
ਹੂੰ ਹੂੰ ਠੀਕ ਹੈ। ਹੂੰ ਠੀਕ।
ਆਹ ਬੱਕਰੀਆਂ ਭੇਜ ਰਹੇ ਹੁਣ ਮੈਂ ਤੁਹਾਨੂੰ ਦੱਸਦਾ, ਆਹ ਜਿਹੜੀਆਂ ਚੀਜ਼ਾਂ ਮਿਲਦੀਆਂ ਨਹੀਂ ਜੀ। ਆਹ ਇਹਦੇ ਮਗਰ ਦੋ ਬੱਚੇ ਆ ਜੀ, ਇਹਦੇ ਮਗਰ ਕਿੰਨਾ ਇਹ ਆਪਣੇ ਕੋਈ ਬੱਚਾ ਨਹੀਂ ਆਇਆ, ਹੁਣ ਕ੍ਰੋਸ ਕਰਾਉਣੀ ਹੈ ਵੱਡੇ ਬੱਕਰੇ ਤੋਂ।
ਹੂੰ ਹੂੰ ਠੀਕ ਹੈ।
ਤਰਸੇਮ ਭਾਈ, ਇਹਦਾ ਵੀ ਮੈਂ ਰੇਟ ਖੋਲ ਦੇਣਾ।
ਖੋਲ ਦੋ।
ਤੁਹਾਨੂੰ ਮੈਂ ਸਾਫ਼ ਗੱਲ ਦੱਸਦਾ, ਇਹ ਮੈਂ ਬੈਂਗਲੌਰ 'ਚ ਦਿੱਤੀਆਂ।
ਹੂੰ
ਕੋਈ ਬੰਦਾ ਪੰਜਾਬੀ ਭਾਈ ਆਏ ਦਾ, ਉਹਨੂੰ ਮੈਂ ਉਹੋ ਜਿਹੇ ਹਿਸਾਬ ਨਾਲ ਘੱਟ ਲਾ ਦੇਣਾ ਰੇਟ। ਇੱਕ ਲੱਖ ਬਹੱਤਰ ਹਜ਼ਾਰ ਦੀਆਂ ਦਿੱਤੀਆਂ ਦੋਨੇ।
ਹੂੰ ਇਹ ਦੋਵੇਂ?
ਹਾਂਜੀ, ਦੋਨੇ ਇੱਕ ਲੱਖ ਬਹੱਤਰ ਔਰ ਆਹ ਜਿਹੜੀ ਕੱਲੀ ਆ, ਇਹਦਾ ਮੈਨੂੰ ਇੱਕ ਲੱਖ ਤੀਹ ਹਜ਼ਾਰ ਦੀ ਕੱਲੀ ਦੀ ਮੈਨੂੰ ਡਿਮਾਂਡ ਆ ਗਈ ਵੀ ਬਾਈ ਜੀ ਆਹ ਬੱਕਰੀਆਂ ਤੁਸੀਂ ਕਿਉਂ ਵੇਚਦੇ ਆ, ਇਹ ਸਾਨੂੰ ਦੇ ਦਿਆ ਕਰੋ, ਮਹਾਰਾਸ਼ਟਰ ਵਾਲੇ ਕਹਿੰਦੇ।
ਇੱਕ ਲੱਖ ਬਹੱਤਰ ਦੀਆਂ ਦੋ। ਹੂੰ ਹੂੰ ਹੂੰ
ਮੈਂ ਕਿਹਾ ਵੀ ਤੁਹਾਨੂੰ ਮੈਂ ਐ ਨਹੀਂ ਇੱਕ ਅੱਧੀ ਬੱਕਰੀ ਨਹੀਂ ਦਿੰਦਾ, ਜਿਹੜਾ ਫਾਰਮ ਮੇਰੇ ਨਾਲ ਅਟੈਚ ਆ ਪਹਿਲਾਂ ਉੱਥੇ ਫਾਰਮ ਜਮ੍ਹਾਂ ਕਰਨਾ।
ਠੀਕ ਹੈ।
ਮੇਰੇ ਕੋਲ ਤਾਂ ਪਹਿਲਾਂ ਹੀ ਇਹੋ ਜਿਹੀਆਂ ਘਟਦੀਆਂ, ਮੈਂ ਤਾਂ ਅਗਰ ਇਹੋ ਜਿਹੀਆਂ ਲੱਭਣਾ ਚਾਹੁੰਦਾ, ਮੈਂ ਮੈਨੂੰ ਕੋਈ ਆਰਡਰ ਦੇਵੇ ਇਹੋ ਜਿਹੀਆਂ ਦੀਆਂ, ਇਹੋ ਜਿਹੀਆਂ ਬੱਕਰੀਆਂ ਅਗਰ ਮੈਨੂੰ ਦਸ ਵੀ ਕਹੂਗਾ ਤਿੰਨਾਂ ਚਾਰਾਂ ਮਹੀਨੇ 'ਚ ਲੱਭਣਗੀਆਂ ਮੈਨੂੰ ਦਸ।
ਹੂੰ ਹੂੰ
ਇਹ ਐਂ ਤਾਂ ਹੈ ਨਹੀਂ ਜੀ ਮੰਡੀ 'ਚੋਂ ਖਰੀਦਿਆ ਹੋਇਆ ਮਾਲ ਆ, ਮਤਲਬ ਇਹ ਹੋ ਗਿਆ ਜੀ।
ਠੀਕ ਹੈ। ਹੂੰ ਜਾਂ ਇਹ ਮਾਲ ਜੰਗਲ ਦਾ ਹੁੰਦਾ ਕਿ ਫਾਰਮ ਦਾ ਹੁੰਦਾ ਹੈ?
ਹਾਂ ਨਹੀਂ, ਇਹ ਇਹ ਜਿਹੜਾ ਮਾਲ ਆ ਜੀ, ਦੇਖੋ ਬਹੁਤ ਬੰਦੇ ਕਹਿਣਗੇ ਰਿਆਸਤ ਖਾਨ ਕਹਿੰਦਾ ਫਾਰਮ 'ਚੋਂ ਮਾਲ ਨਾ ਖਰੀਦੋ। ਅਗਰ ਤੁਸੀਂ ਥੋੜ੍ਹਾ ਜਿਹਾ ਇੱਕ ਚੀਜ਼ ਦਾ ਹੋਰ ਵੀ ਆ, ਦੇਖੋ ਬੱਕਰੀ ਫਾਰਮ ਦਾ ਅਗਰ ਤੁਸੀਂ ਫਾਰਮ ਕੰਮ ਕਰਨਾ ਵਾ, ਬੱਕਰੀ ਦਾ ਕੰਮ ਸ਼ੁਰੂ ਕਰਨਾ, ਉਹਦੇ ਨਾਲ ਨਾਲ ਜੀ ਬਾਹਰ ਵੀ ਲਿਜਾਣੀਆਂ ਬਹੁਤ ਜ਼ਰੂਰੀ ਆ ਬੱਕਰੀਆਂ।
ਹਾਂ। ਹੂੰ ਹੂੰ ਹੂੰ
ਇਹ ਨਾ ਇਕੱਲਾ ਵੀ ਅਗਲਾ ਕਹਿੰਦਾ ਜੀ ਮੈਂ ਘਰੇ ਹੀ ਪੱਠੇ ਪਾਈ ਚੱਲੂੰ ਜੀ, ਘਰੇ ਕਾਮਯਾਬ ਹੋ ਜੂ।
ਹੂੰ
ਨਾਲ ਦੋ ਢਾਈ ਘੰਟੇ ਇੱਕ ਇਹ ਵੀ ਰੀਜ਼ਨ ਰਿਹਾ ਵਾ, ਜਿਹੜੇ ਫਾਰਮ ਜ਼ਿਆਦਾਤਰ ਫੇਲ ਕਿਉਂ ਹੋਏ, ਉਹ ਬੱਕਰੀਆਂ ਨੂੰ ਬਾਹਰ ਨਹੀਂ ਚਰਾਉਂਦੇ।
ਹੂੰ ਹੂੰ ਸਹੀ ਗੱਲ ਆ।
ਹੁਣ ਆਪਣੇ ਪ੍ਰਧਾਨ ਜੀ ਨਾਲ ਮੇਰੀ ਸਵੇਰੇ ਗੱਲ ਹੋਈ, ਪ੍ਰਧਾਨ ਜੀ ਨੂੰ ਮੈਂ ਕਿਹਾ ਪ੍ਰਧਾਨ ਜੀ ਦਸ ਬੱਕਰੀਆਂ ਵੀ ਅਗਰ ਆਪਾਂ ਲਵਾਂਗੇ, ਦਸ ਬੱਕਰੀਆਂ ਵੀ ਅਗਰ ਹੁਣ ਇੱਕ ਇੱਕ ਬੱਕਰੀ ਨੂੰ ਇੱਕ ਇੱਕ ਆਪਾਂ ਕਟੋਰੀ ਬਾਹਰ ਕੱਢ ਕੇ ਪਾਵਾਂਗੇ, ਕਿੰਨਾ ਕੁ ਟਾਈਮ ਲੱਗਦਾ?
ਹੂੰ ਹੂੰ ਹੂੰ
ਅਗਰ ਇੱਕ ਬੱਕਰੀ ਨੂੰ ਇੱਕ ਕਟੋਰੀ ਬਾਹਰ ਕੱਢ ਕੇ ਪਾਵਾਂਗੇ, ਅੰਦਰ ਕਰ ਦੋ, ਆਪਾਂ ਕਹਿੰਦੇ ਹਾਂ ਛੱਡ ਦੋ ਫਟਾਫਟ ਵੀ ਮੱਕੀ ਇੱਕ ਵੱਧ ਖਾ ਗਈ, ਇੱਕ ਘੱਟ ਖਾ ਗਈ, ਕੋਈ ਉਹ ਨਹੀਂ ਹੁੰਦਾ।
ਹੂੰ ਹਾਂ। ਹੂੰ
ਰੂਟੀਨ ਦੇ ਨਾਲ ਪੂਰੀ ਬੰਨ ਕੇ ਜਿੰਨੀ ਵੀ ਮੱਕੀ ਉਨੀ ਮੱਕੀ ਪੈਣੀ ਚਾਹੀਦੀ।
ਠੀਕ ਹੈ।
ਹਾਂ, ਤਾਂ ਜਾ ਕੇ ਬੱਕਰੀਆਂ। ਔਰ ਬਾਹਰ ਮੇਨ ਚੀਜ਼ ਆ, ਬਾਹਰ ਚਾਰਨੀਆਂ ਬਹੁਤ ਜ਼ਰੂਰੀ ਹੈ ਬੱਕਰੀਆਂ। ਦੋ ਘੰਟੇ ਚਾਹੇ ਤੁਸੀਂ ਗੇੜਾ ਦਵਾਓ ਤਾਂ ਤੁਹਾਡਾ ਫਾਰਮ ਆ ਜਿਹੜਾ, ਜਿਹੜੀ ਤੁਸੀਂ ਤਰੱਕੀ ਕਹਿੰਦੇ ਆ ਉਹ ਤਰੱਕੀ ਤੁਹਾਨੂੰ ਮਿਲੂਗੀ।
ਹੂੰ ਸਹੀ ਗੱਲ।
ਬੰਦਾ ਕਹਿੰਦਾ ਵੀ ਬੱਕਰੀ ਸੋਨੇ ਦੀ ਮਿੰਗਣ ਦਿੰਦੀ ਆ, ਸੋਨੇ ਦੀ ਮਿੰਗਣ ਜ਼ਰੂਰ ਦਿੰਦੀ ਆ, ਪਰ ਉਹਦੀ ਖਾਤਰ ਆਪਾਂ ਨੂੰ ਥੋੜ੍ਹੀ ਮਿਹਨਤ ਕਰਨੀ ਪੈਣੀ।
ਹੂੰ ਮਿਹਨਤ ਕਰਨੀ ਪਊ।
ਆਹ ਦੇਖੋ ਜੀ, ਆਹ ਜਾ ਰਹੀ ਆ, ਇਹ ਜਾ ਰਹੀ ਹੈ ਬੈਂਗਲੌਰੀ ਜੀ।
ਬੈਂਗਲੌਰ।
ਹਾਂ, ਇਹਦੇ ਹੈਗੇ ਜੀ ਵੀਹ ਇੱਕੀ ਇੰਚ ਕੰਨ ਆ ਜੀ, ਸ਼ੇਰੀ ਗੱਭਣ ਆ ਜੀ ਇਹ।
ਵੀ ਗੱਬਣ ਕਹਿ ਕੇ ਦੇ ਰਹੇ ਹੋ?
ਹਾਂਜੀ ਹਾਂਜੀ, ਗੱਭਣ ਕਹਿ ਕੇ ਦੇ ਰਹੇ ਆ, ਗਾਰੰਟੀ ਦਿੱਤੀ ਆਪਾਂ ਨੂੰ ਫੁੱਲ ਬਟਾ ਫੁੱਲ।
ਠੀਕ ਹੈ, ਕਿਆ ਬਾਤ ਹੈ।
ਆਹ ਦੇਖੋ ਇਹ ਜਿਹੀਆਂ ਹੁਣ ਇੱਕ ਮਿੰਟ, ਵੀਹ ਇੱਕੀ ਇੰਚ ਉੱਚੇ ਮੱਥੇ ਦੇ ਵਿੱਚ ਇਹ ਜਿਹੀਆਂ ਬੱਕਰੀਆਂ ਲੱਭਦੀਆਂ ਨਹੀਂ।
ਹੂੰ ਹੂੰ
ਅੱਛਾ, ਐਂ ਨਹੀਂ ਕਿ ਉਹ ਇਕੱਲੇ ਬੰਦੇ ਨੂੰ, ਉਹਦਾ ਫਾਰਮ ਬਹੁਤ ਵੱਡਾ ਵਾ ਬੈਂਗਲੌਰ ਦੇ ਵਿੱਚ ਬਾਈ ਦਾ, ਮੱਛੀਆਂ ਦਾ ਵੀ ਫਾਰਮ ਆ, ਨਾਲ ਮੱਛੀਆਂ ਦਾ ਵੀ ਖੋਲ੍ਹਿਆ ਆ।
ਹੂੰ ਹੂੰ ਹੂੰ
ਪਰ ਮੈਂ ਹੀ ਇੱਕ ਉਹਨੂੰ ਰਾਏ ਸਲਾਹ ਦਿੱਤੀ ਸੀ ਮੱਛੀਆਂ ਦਾ ਫਾਰਮ ਦੇਖਣ ਵੀ ਤੂੰ ਬੀਟਲ ਬਰੀਡ ਜਮ੍ਹਾਂ ਕਰ।
ਹੂੰ
ਉਹ ਕਹਿੰਦਾ ਠੀਕ ਆ ਬਾਈ ਸਾਹਿਬ, ਮੈਂ ਵੀਹ ਲੱਖ ਤੀਹ ਲੱਖ ਰੁਪਈਆ ਵੀ ਇਨਵੈਸਟ ਕਰਨ ਨੂੰ ਤਿਆਰ ਆ, ਪਰ ਇਹੋ ਜਿਹੀਆਂ ਚੀਜ਼ਾਂ ਪਾਊਗਾ ਕਿਵੇਂ ਘਾਟਾ ਹੋ ਜੂ।
ਹੂੰ ਨਹੀਂ ਹੁੰਦਾ।
ਪਝੱਤਰ ਹਜ਼ਾਰ ਰੁਪਏ ਦਿੱਤੀ ਹੈ ਜੀ ਆਪਾਂ ਇਹ ਬੱਕਰੀ, ਉੱਥੇ ਪਝੱਤਰ ਹਜ਼ਾਰ ਰੁਪਏ ਦੀ ਗਈ ਆ।
ਕਿਆ ਬਾਤ ਹੈ, ਪਝੱਤਰ ਹਜ਼ਾਰ ਰੁਪਏ ਵਿੱਚ ਬੱਚੇ ਵੀ ਨੇਗੇ, ਬੱਕਰੇ ਵੀ ਹੈਗੇ, ਦਿਖਾਏ।
ਆਹ ਦੇ ਹਾਂਜੀ ਹਾਂਜੀ, ਬੱਕਰੇ ਵੀ ਦਿਖਾਣੇ ਆ। ਆਹ ਵੀ ਆ ਵੀ ਜਾ ਰਹੀ ਹੈ ਹੈਦਰਾਬਾਦ।
ਆਜੋ।
ਜਿੰਨਾ ਮਾਲ ਆ ਤਰਸੇਮ ਭਾਈ ਪੰਜਾਬ ਦੇ ਵਿੱਚ ਮੈਂ ਦਿੰਦਾ।
ਹੂੰ ਹੂੰ
ਮੈਂ ਇੱਕ ਤੁਹਾਡੀ ਵੀਡੀਓ ਦੇ ਜ਼ਰੀਏ ਇੱਕ ਗੱਲ ਕਹਿਣਾ ਚਾਹੁੰਦਾ, ਜਿੰਨੇ ਵੀ ਮੇਰੇ ਕੋਲ ਪੰਜਾਬ ਤੋਂ ਕਸਟਮਰ ਲੈਣ ਆਉਣਗੇ ਮਾਲ, ਕਿਸੇ ਬੰਦੇ ਤੋਂ ਮੈਂ ਕੋਈ ਨਫਾ ਨਹੀਂ ਲਵਾਂਗਾ।
ਹੂੰ
ਹੋਰ ਦੱਸੋ, ਪੱਕੀ ਗੱਲ ਆ, ਪੰਜ ਚਾਰ ਸੌ ਰੁਪਏ ਜਿਹੜੀ ਮਿਹਨਤ ਲੈਣੀ ਉਹੀ ਲੈਣੀ ਆ, ਕਿਉਂਕਿ ਆਪਾਂ ਬਾਹਰ ਮਾਲ ਭੇਜ ਰਹੇ ਆ, ਉਹਦੇ ਵਿੱਚ ਆਪਾਂ ਨਫਾ ਕਮਾ ਰਹੇ ਆ, ਚਾਹੇ ਮੈਂ ਵੱਧ ਕਮਾਵਾਂ ਘੱਟ ਕਮਾਵਾਂ।
ਪੱਕੀ ਗੱਲ ਹੈ। ਹੂੰ ਉਹ ਜਾਇਜ਼ ਹੈ। ਹੂੰ ਹੂੰ ਠੀਕ ਹੈ।
ਮੈਂ ਤਾਂ ਐਂ ਕਹਿੰਦਾ ਉਹ ਚੀਜ਼ ਮੈਂ ਇੱਕ ਕਹਿੰਦੇ ਨਹੀਂ ਹੁੰਦੇ ਇੱਕ ਦਰਦ ਰੋਣਾ ਵੀ ਜਦੋਂ ਆਪਾਂ ਫਾਰਮ, ਜਦੋਂ ਲੋਕਾਂ ਦੇ ਫਾਰਮ ਫੇਲ ਹੁੰਦੇ ਆਪਾਂ ਨੂੰ ਇੱਕ ਦਰਦ ਹੁੰਦਾ ਵੀ ਆਪਾਂ ਕਹਿੰਦੇ ਕਿਉਂ ਨਾ ਇਹਨਾਂ ਨੂੰ ਆਪਾਂ ਠਾਈਏ।
ਹੂੰ ਹੂੰ
ਹੁਣ ਕਈ ਫਾਰਮ ਮੈਨੂੰ ਬੰਦ ਹੋਣ ਲੱਗੇ, ਕਹਿੰਦੇ ਜੀ ਅਸੀਂ ਐਂ ਕਰਨਾ। ਮੈਂ ਕਿਹਾ ਜੀ ਤੁਸੀਂ ਕਿਉਂ ਕਰੀ ਜਾਂਦੇ, ਲੋਕ ਤਾਂ ਬੱਕਰੀਆਂ ਪਾਉਂਦੇ ਆ, ਤੁਸੀਂ ਉਹ ਕਰੀ ਜਾਂਦੇ ਆ।
ਹੂੰ
ਕਈ ਬੰਦਿਆਂ ਨੇ ਮੇਰੀ ਰਾਏ ਸਲਾਹ ਕਰਕੇ ਵੀ ਐਂ ਐਂ ਸਾਂਭਣੀਆਂ ਤੁਸੀਂ, ਕੁਛ ਐਂ ਵੀ ਨਹੀਂ ਹੁੰਦਾ ਵਪਾਰੀਆਂ ਦੀ ਗਲਤੀ ਆ। ਬਹੁਤ ਬੰਦੇ ਕਹਿੰਦੇ ਵਪਾਰੀਆਂ ਨੇ ਮਾਲ ਗਲਤ ਦਵਾ ਦਿੱਤਾ।
ਹੂੰ
ਜਿਹੜਾ ਕਈ ਵਾਰ ਆਪਦੇ ਸਾਂਭਣ ਦੀ ਵੀ ਬੰਦੇ ਦੀ ਗਲਤੀ ਹੋ ਜਾਂਦੀ ਆ।
ਸਹੀ ਗੱਲ ਆ।
ਮੇਰਾ ਪੁਰਾ ਜੀ ਉਹਨੇ ਫਲਾਣੇ ਨੇ ਮਾਲ ਦਵਾਤਾ, ਉਹ ਮਾਲ ਦੀ ਵੀਡੀਓ ਦੇਖੋ ਤਾਂ ਮਾਲ ਅੰਦਰ ਵੜਿਆ ਹੁੰਦਾ।
ਹੂੰ ਹੂੰ ਉਹ ਜੇ ਵਪਾਰੀ ਦਾ ਜਾਂ ਕਿਸੇ ਦਾ।
ਹੁਣ ਉਹ 'ਚ ਵਪਾਰੀ ਤਾਂ ਨਹੀਂ ਆ ਕੇ ਸਾਂਭੂ। ਹੁਣ ਰਿਆਸਤ ਖਾਨ ਨੇ ਤਾਂ ਪੱਠ ਦਿੱਤੀ ਆਹ ਆਹ ਦੇਖ ਇੱਧਰ ਲੋਗੜ ਵਰਗੀ। ਹੁਣ ਜੇ ਇਹੀ ਬੰਦਾ ਮੈਨੂੰ ਸੁਕਾ ਕੇ ਦੇ ਦੂਗਾ ਤੇ ਹੁਣ ਮੈਂ ਮੈਨੂੰ ਮੈਂ ਦੱਸੋ ਇਹ 'ਚ ਕੀ ਕਰੂੰਗਾ ਜੀ?
ਹੂੰ ਹਾਂ, ਸੁੱਕਣ ਨਾਲ ਕੁਆਲਿਟੀ ਵੀ ਘਟ ਜੂਗੀ।
ਹਾਂ, ਇਹ ਪਤਾ ਕਿੱਥੇ ਜਾ ਰਹੀ ਹੈ ਜੀ?
ਹੂੰ ਹਾਂ,
ਇਹ ਜਾ ਰਹੀ ਹੈ ਜੀ ਆਪਣੇ ਮਹਾਰਾਸ਼ਟਰ ਦੇ ਵਿੱਚ।
ਓਕੇ ਜੀ।
ਮਹਾਰਾਸ਼ਟਰ ਦੇ ਵਿੱਚ ਜਾ ਰਹੀ ਹੈ ਇਹ, ਪੂਰਨਾ ਦੇ ਵਿੱਚ, ਮਹਾਰਾਸ਼ਟਰ ਪੂਰਨਾ।
ਹੂੰ ਮਹਾਰਾਸ਼ਟਰ ਪੂਰਨਾ ਦੇ ਵਿੱਚ।
ਹਾਂਜੀ ਹਾਂਜੀ। ਔਰ ਦਿਖਾ, ਹੋਰ ਵੀ ਦਿਖਾ ਮਾਲ ਜਿਹੜਾ ਆ ਜਾ ਰਿਹਾ। ਆ ਤੁਹਾਨੂੰ ਦਿਖਾ ਰਿਹਾ ਮਹਾਰਾਸ਼ਟਰ ਦੇ ਵਿੱਚ ਜਿਹੜਾ ਸਾਰਾ ਮਾਲ ਜਾ ਰਿਹਾ। ਆ ਬੱਚਾ ਜਾ ਰਿਹਾ ਅੱਜ ਹੀ, ਹੁਣੇ ਵੇਖਿਆ ਤੁਹਾਡੇ ਸਾਹਮਣੇ।
ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਸਮਾਂ ਆਪਾਂ ਮਾਲ ਪੂਰਾ ਨਹੀਂ ਕਰ ਸਕਦੇ?
ਦੇਖੋ ਜੀ, ਮੇਰੇ ਕੋਲ ਤਾਂ ਇਸ ਟਾਈਮ ਮੈਂ ਤੁਹਾਨੂੰ ਦੱਸਦਾ ਬੀਟਲ ਦਾ ਆਰਡਰ ਨਹੀਂ ਪੂਰਾ ਹੁੰਦਾ ਜੀ।
ਕਿੰਨਾ ਟਾਈਮ? ਅੱਛਾ।
ਜਿੰਨਾ ਟਾਈਮ ਮਰਜ਼ੀ ਮੈਂ ਰਹੂੰਗਾ, ਆਰਡਰ ਪੂਰਾ ਨਹੀਂ ਹੋਊਗਾ। ਬਹੁਤ ਫਾਰਮ ਵਾਲੇ ਕਹਿਣਗੇ ਜੀ ਮਾਲ ਮਾਲ ਤਾਂ ਆਪਣੇ ਕੋਲ ਚੰਗਾ ਮਾਲ ਹੋਊਗਾ, ਪੂਰਾ ਨਹੀਂ ਹੁੰਦਾ। ਇਹ ਜਾ ਰਿਹਾ ਜੀ, ਇਹ ਪਤਾ ਛੱਤੀਸਗੜ੍ਹ ਜਾ ਰਿਹਾ ਜੀ।
ਹੂੰ ਛੱਤੀਸਗੜ੍ਹ।
ਹਾਂਜੀ ਹਾਂਜੀ, ਛੱਤੀਸਗੜ੍ਹ।
ਲੈ ਵੀ ਨੇੜੇ ਤੇੜੇ ਗੱਲਬਾਤ ਨਹੀਂ ਕਰਦਾ ਖਾਨ ਸਾਹਿਬ, ਹੁਣ ਤਾਂ ਦੂਰ ਤੱਕ ਹੀ ਆਰਡਰ ਜਾਂਦੇ ਨੇਗੇ ਛੱਤੀਸਗੜ੍ਹ।
ਹਾਂ, ਹੁਣੇ ਜੀ ਆਪਣੇ ਪ੍ਰਧਾਨ ਸਾਹਿਬ ਜੀ ਹੁਣੇ ਵਿਕਿਆ ਚੌਦਾਂ ਹਜ਼ਾਰ ਰੁਪਏ ਦੀ, ਮੇਰੇ ਕੋਲ ਹਜੇ ਰਸੀਦ ਪਈ ਆ ਹੁਣੇ।
ਇਹਦੀ ਪੱਕੇ ਬਿੱਲ ਵੀ ਦਿੰਨੇ ਆਪਾਂ?
ਹਾਂਜੀ ਹਾਂਜੀ, ਚੌਦਾਂ ਹਜ਼ਾਰ ਰੁਪਏ ਦੀ। ਹਾਂਜੀ ਨਾ, ਹਜ਼ਾਰ ਰੁਪਈਆ ਉਹਨੇ ਉਹ ਪਾਇਆ ਸੀ। ਆਹ ਲਓ ਜੀ, ਆਹ ਦੇਖੋ ਹੁਣੇ ਵਿਕਿਆ ਉੱਤੇ ਦੇਖੋ।
ਹਾਂ।
ਚੌਦਾਂ ਹਜ਼ਾਰ ਰੁਪਈਆ ਉਹਨੇ ਪਹਿਲਾਂ ਪਾਈ, ਚੌਦਾਂ ਹੁਣ ਪਾਇਆ, ਪੰਦਰਾਂ ਹਜ਼ਾਰ ਦਾ ਬੱਚਾ ਵਿਕਿਆ ਜੀ।
ਹੂੰ ਪੰਦਰਾਂ ਹਜ਼ਾਰ ਦਾ ਆ ਬੱਚਾ।
ਹੁਣ ਇਹੀ ਬੱਚਾ ਕੋਈ ਬੰਦਾ ਮੇਰੇ ਕੋਲ ਪੰਜਾਬ 'ਚ ਲੈਣ ਆ ਜਾਂਦਾ, ਮੈਂ ਕਿੰਨੇ ਦਿੰਦਾ?
ਹੂੰ
ਯਕੀਨ ਮੰਨੋ ਮੈਂ ਦਸ ਹਜ਼ਾਰ ਦਾ ਬੱਚਾ ਦੇ ਦਿੰਦਾ ਇੱਥੇ, ਪੰਜ ਹਜ਼ਾਰ ਰੁਪਏ ਥੱਲੇ।
ਠੀਕ ਹੈ, ਠੀਕ।
ਕਿਉਂ? ਨੌ ਹਜ਼ਾਰ ਦਾ ਬੱਚਾ ਸਾਢੇ ਨੌ ਦਾ ਆਇਆ, ਮਿਹਨਤ ਪਾ ਕੇ ਪੰਜ ਚਾਰ ਸੌ ਰੁਪਏ ਆਪਾਂ ਨੂੰ ਮਿਲ ਗਈ, ਆਪਾਂ ਨੂੰ ਬਹੁਤ ਆ।
ਹੂੰ ਹੂੰ
ਆਹ ਬੱਚਾ ਆਪਣੇ ਕਹਿੰਦੇ ਪੰਜਾਬ ਦੇ ਵਿੱਚ ਹਰੇਕ ਬੰਦੇ ਨੂੰ ਕਿਹਾ ਮੈਂ ਕਿੰਨੇ ਦਾ ਲੈ ਜਾਓ, ਮੈਂ ਕਿਹਾ ਬਾਈ ਦਾ ਲੈ ਜਾਓ, ਤੇਈ ਦਾ ਲੈ ਜਾਓ, ਪੱਚੀ ਤੱਕ ਚਲੋ ਕਿਹਾ ਬੰਦੇ ਨੂੰ ਪੱਚੀ ਤੱਕ।
ਹੂੰ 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 ਹੂੰ
ਉਹ ਚੁੰਮੂ ਵਾਲਿਆਂ ਦੀ ਬਲੱਡ ਲਾਈਨ ਪਤਾ ਹੀ ਹੈ ਤੁਹਾਨੂੰ ਜੀ, ਚੁੰਮੂ ਵਾਲੀ ਬਲੱਡ ਲਾਈਨ ਚੋਂ ਬੱਚਾ ਆਇਆ ਹੋਇਆ। ਇਹ ਬੱਚਾ ਜੀ ਕੱਲ੍ਹ ਮੇਰੇ ਕੋਲ ਆਈ ਹੋਈ ਛੱਤੀਸਗੜ੍ਹ ਦੀ ਪਾਰਟੀ, ਹੁਣੀ ਆਉਣ ਵਾਲੀ ਆ ਉਹ।
ਹੂੰ
ਉਹ ਮੈਨੂੰ ਕੱਲ੍ਹ ਪੈਸੇ ਪੇ ਕਰਕੇ ਗਏ ਆ, ਬੱਤੀ ਹਜ਼ਾਰ ਰੁਪਏ ਦਾ ਵੇਚਿਆ ਜੀ।
ਠੀਕ ਹੈ।
ਹਾਂਜੀ, ਪੰਜਾਬ ਦੇ ਵਿੱਚ ਜਿਹੜਾ ਆਪਾਂ ਹੁਣ ਕਈ ਬੰਦੇ ਕਹਿੰਦੇ ਜੀ ਪੰਜਾਬ ਦੇ ਵਿੱਚ ਮਾਲ ਉਹ ਵੀ ਕੋਈ ਬੰਦਾ ਆਪਣੇ ਕੋਲ ਕਸਟਮਰ ਆ ਗਿਆ, ਐ ਜੇ ਆਪਾਂ ਭਾਈ ਅਟੈਂਡ ਕਰੀਏ ਨਾ ਕਿ ਉਹਨੂੰ ਮੇਰੇ ਕੋਲ ਪਾਰਟੀ ਆਈ ਆ।
ਹੂੰ ਹੂੰ ਹੂੰ
ਪਾਰਟੀ ਕਿਹਨੂੰ ਕਹਿੰਦੇ? ਜਿਹੜੇ ਬਾਹਰਲੇ ਬੰਦੇ ਆਪਣੇ ਕੋਲ ਆਏ, ਉਹ ਬਾਹਰਲੀ ਪਾਰਟੀ ਆਪਾਂ ਕਹਿ ਸਕਦੇ ਹਾਂ।
ਹੂੰ
ਇੱਥੋਂ ਵਾਲੇ ਤਾਂ ਆਪਣੇ ਭਰਾ ਵਾ ਸਾਰੇ, ਇੱਕ ਦੂਜੇ ਨੂੰ ਮਿਲਣ ਵਰਤਨ।
ਹੂੰ
ਪੰਜਾਬ ਇੱਧਰ ਨੂੰ ਪ੍ਰਧਾਨ ਜੀ ਅਗਰ ਇੱਧਰ ਨੂੰ ਆਪਾਂ ਜਾਵਾਂਗੇ ਡੇਢ ਸੌ ਕਿਲੋਮੀਟਰ ਤੇ ਪੰਜਾਬ ਖਤਮ ਹੋ ਜਾਂਦਾ, ਇੱਧਰ ਨੂੰ ਜਾਵਾਂਗੇ ਡੇਢ ਸੌ ਕਿਲੋਮੀਟਰ ਤੇ ਪੰਜਾਬ ਖਤਮ ਹੋ ਜਾਂਦਾ।
ਹੂੰ
ਪੰਜਾਬ ਹੈ ਕਿੱਡਾ ਗਾ, ਸਹੀ ਮਨ ਸੋਚਿਆ ਐਵੇਂ।
ਹੂੰ ਹੂੰ
ਪਰ ਆਇਆ ਆਪਣੇ ਕਹਿੰਦੇ ਆ ਹਰੇ ਪਰਨੇ ਵਾਲਿਆਂ ਨੇ ਦਿੱਲੀ ਦਿੱਲੀ ਖੁੰਝ ਲਾਤੀ ਸੀ।
ਸਹੀ ਗੱਲ ਆ। ਇਹ ਇਹ ਗੱਲ ਹੈਗੀ ਹੈ ਜੀ, ਇਹ ਮੰਨਣੀ ਪਊਗੀ।
ਕਿਉਂ ਪ੍ਰਧਾਨ ਜੀ? ਹਾਂਜੀ ਹਾਂਜੀ, ਹਾਂ ਮਿਹਨਤ ਕੀਤੀ, ਹਾਂਜੀ ਲੜੇ, ਸਟਰਗਲ ਕੀਤਾ, ਹਾਂ ਦਿੱਲੀ ਦੇ ਹੱਥ ਖੜੇ ਕਰਾਤੇ।
ਮਿਹਨਤ ਕੀਤੀ, ਲੜੇ, ਸਟਰਗਲ ਕੀਤਾ। ਹਾਂ,
ਤੇ ਐਂ ਨਹੀਂ ਗੱਲ ਹੈਗੀ, ਪਰ ਮੈਂ ਗੱਲ ਕਹਿੰਦਾ ਵੀ ਆਪਾਂ ਮਾਲ ਵਾਜਿਬ ਰੇਟ ਦੇ। ਆਹ ਬੱਚਾ ਵੀ ਮਹਾਰਾਸ਼ਟਰ ਦੇ ਵਿੱਚ ਆ ਰਿਹਾ।
ਲੈ ਵੀ ਆਹ ਦੇਖੋ।
ਹਾਂਜੀ, ਆਹ ਬੱਚਾ ਉੱਚੇ ਮੱਥੇ ਵਾਲਾ ਅਗਰ ਕਿਸੇ ਨੇ ਲੈਣਾ ਜੀ, ਇਹ ਬੱਚਾ ਮੈਂ ਆਪ ਖਰੀਦਿਆ ਜੀ।
ਹੂੰ
ਹਾਂ ਹਾਂਜੀ, ਇਹ ਬੱਚਾ ਹਜੇ ਮਲੇਰਕੋਟਲੇ ਦੀ ਮੰਡੀ ਤੋਂ ਖਰੀਦਿਆ, ਹਜੇ ਕਿਸੇ ਨੂੰ ਦਿੱਤਾ ਨਹੀਂ।
ਇਹਨੂੰ ਕਹਿੰਦੇ ਨੇ ਚੀਕਾਂ ਮਰਾਊ ਮਾਲ।
ਅਗਰ ਲੈਣਾ ਤਾਂ ਸੇਲ ਵਾਸਤੇ ਆ, ਅਗਰ ਕਿਸੇ ਨੇ ਪਾਲਣਾ ਹੋਵੇ ਸਹੀ ਤਰੀਕੇ ਨਾਲ।
ਅੱਛਾ, ਸਹੀ ਤਰੀਕੇ ਨਾਲ ਕੀ ਬਣੂਗਾ ਇਹ?
ਹਾਂਜੀ, ਪੂਰਾ ਜ਼ਬਰਦਸਤ ਬਣੂਗਾ ਜੀ।
ਅੱਛਾ।
ਨੌ ਮਹੀਨੇ ਦਾ ਕਹਿ ਕੇ ਦਿੱਤਾ ਉਹਨਾਂ ਨੇ, ਬੱਚਾ ਹੋਊਗਾ ਅੱਠ ਸੱਤ ਕੁ ਮਹੀਨੇ ਦਾ ਹੋਊਗਾ ਇਹ ਤਾਂ, ਸੱਤ ਕੁ ਤਾਂ ਦੁੱਧ ਵਾਲੇ ਦੰਦ ਹੀ ਆ।
ਹੂੰ। ਠੀਕ ਹੈ। ਹੂੰ।
ਤਾਂ ਬਹੁਤ ਜ਼ਬਰਦਸਤ ਬੱਚਾ, ਅਗਰ ਕਿਸੇ ਨੇ ਲੈਣਾ ਹੋਵੇ ਇਹ ਵੀ ਲੈ ਸਕਦਾ।
ਇਹ ਵੀ ਲੈ ਸਕਦੇ ਹੋਗੇ।
ਹਾਂਜੀ,
ਤੁਹਾਨੂੰ ਸਾਰਾ ਮਾਲ ਨਾਲ ਦੀ ਨਾਲ ਦਿਖਾਤਾ ਵੀ ਅੱਜ ਕੀ ਖੜਾ ਗਾ।
ਇਹ ਇਹ ਵੀ ਜਿਹੜੀਆਂ ਇਹ ਜਿਹੜੀ ਬੱਕਰੀ ਜਾ ਰਹੀ ਹੈ ਜੀ, ਇਹ ਵੀ ਛੱਤੀਸਗੜ੍ਹ ਵਾਲਿਆਂ ਨੇ ਖਰੀਦੀ, ਇਹਦੇ ਨਾਲ ਦੀ ਦੂਸਰੀ ਲਿਆ ਵੀ।
ਹਾਂ। ਠੀਕ ਹੈ।
ਹੁਣ ਇੱਥੋਂ ਆਪਾਂ ਵੀਡੀਓ ਬਣਾ ਕੇ ਲੈ ਗਏ।
ਹੂੰ।
ਇੱਥੇ ਮੈਂ ਆਹ ਬੱਕਰੀ ਬੰਦੇ ਕਿੰਨੇ ਦੀ ਵੇਚੀ ਸੀ ਆਪਾਂ? ਸਾਢੇ ਗਿਆਰਾਂ ਹਜ਼ਾਰ ਦੀ।
ਹੂੰ।
ਪ੍ਰਧਾਨ ਜੀ, ਸਾਢੇ ਗਿਆਰਾਂ ਹਜ਼ਾਰ ਦੀ ਬੱਕਰੀ ਵੇਚਤੀ। ਕਹਿੰਦਾ ਜੀ ਦੁੱਧ ਘੱਟ ਆ। ਮੈਂ ਕਿਹਾ ਫਾਰਮ ਤੇ ਕੋਈ ਨਾ ਛੱਡ ਜਿਓ ਜੀ।
ਹੂੰ।
ਯਕੀਨ ਮੰਨੋ, ਆ ਮੇਰੇ ਕੋਲ ਤੀਹ ਹਜ਼ਾਰ ਦੀ ਰਸੀਦ ਆ, ਇਹ ਬੱਕਰੀ ਵੇਚੀ ਮੈਂ ਪੰਦਰਾਂ ਹਜ਼ਾਰ ਰੁਪਏ ਦੀ, ਪੈਂਤੀ ਸੌ ਰੁਪਇਆ ਬਾਅਦ ਦੇ ਵਿੱਚ ਹੀ, ਪਰ ਬਾਹਰਲੀ ਪਾਰਟੀ ਨੂੰ ਵੇਚੀ।
ਹੂੰ। ਠੀਕ ਹੈ। ਓਕੇ।
ਮਤਲਬ ਇੱਥੋਂ ਵਾਲੇ ਨੂੰ, ਇੱਥੋਂ ਵਾਲਾ ਕੋਈ ਲੈ ਜਾਂਦਾ, ਮੈਂ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਦੀ ਬੱਕਰੀ ਦੇ ਦਿੰਦਾ ਮੈਂ।
ਓਕੇ।
ਇਹੋ ਜਿਹੀ ਬੱਕਰੀ ਅਗਰ ਲੈਣੀ ਹੋਵੇ ਹੁਣ ਬਹੁਤ ਇਹ ਹੈਗੇ ਨਾਰਮਲ ਮਾਲ ਜੀ, ਜਿਵੇਂ ਆਹ ਬੱਕਰੀਆਂ ਹੋਈ ਨਾਰਮਲ ਮਾਲ ਪੰਦਰਾਂ ਸੋਲਾਂ ਹਜ਼ਾਰ ਦੀ ਰੇਂਜ 'ਚ ਵੀ ਬੱਕਰੀ ਮਿਲ ਜਾਂਦੀ ਆ।
ਹੂੰ। ਹੂੰ।
ਕੱਲ੍ਹ ਮੈਨੂੰ ਇੱਕ ਫੋਨ ਆਇਆ ਜੀ, ਦਸ ਬੱਕਰੀਆਂ ਲੈ ਲਈਆਂ ਜੀ, ਜਿਹੜੀਆਂ ਖਾਨ ਸਾਹਿਬ ਤੁਸੀਂ ਨਾਰਮਲ ਦਿਖਾ ਰਹੇ ਸੀ, ਉਹੀ ਬੱਕਰੀਆਂ ਮੈਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਹਜ਼ਾਰ ਨੂੰ ਲੈ ਲਈਆਂ।
ਹੂੰ। ਹੂੰ। ਹੂੰ।
ਮੈਂ ਕਿਹਾ ਉਹ ਬੱਕਰੀਆਂ ਮੈਂ ਨੌ ਹਜ਼ਾਰ ਦਸ ਹਜ਼ਾਰ ਦੀ ਰੇਂਜ 'ਚ ਦੇ ਦਿੰਦਾ।
ਹੂੰ।
ਤਰਸੇਮ ਬਾਈ, ਮਾਲ ਲਓ ਦੇਖ ਕੇ, ਜਿੰਨੇ ਵੀ ਆਪਾਂ ਫਾਰਮ ਖੋਲ੍ਹਣੇ ਆਲ ਇੰਡੀਆ ਦੇ ਵਿੱਚ ਆਪਾਂ ਸੇਲ ਪਰਚੇਜ ਦੇ ਕੰਮ ਨੂੰ ਚਾਲੂ ਕਰੀਏ ਔਰ ਮਿਲ ਕੇ ਚੱਲੋ।
ਹੂੰ।
ਇਹ ਨਹੀਂ ਕਿ ਆਪਾਂ ਇੱਕ ਦੂਜੇ ਨਾਲ ਮਿਲ ਕੇ ਚੱਲਾਂਗੇ।
ਠੀਕ ਹੈ। ਹੂੰ।
ਦੇਖੋ ਬਥੇਰੇ ਬਥੇਰੇ ਆਰਡਰ ਆ ਬੀਟਲ ਦਾ, ਇੱਕ ਸਮਾਂ ਆਉਣ ਵਾਲਾ ਹੈ, ਇੱਕ ਟਾਈਮ ਅੱਜ ਤੁਹਾਡੇ ਮੂਹਰੇ ਇੱਕ ਭਵਿੱਖਬਾਣੀ ਨਹੀਂ ਕਹਿ ਸਕਦਾ ਮੈਂ ਕਿ ਜਿਹੜੀ ਬੀਟਲ ਬੱਕਰੀ ਆ ਸਭ ਤੋਂ ਵੱਧ ਦੁੱਧ ਦੇਣ ਵਾਲੀ ਆ, ਔਰ ਪੰਦਰਾਂ ਸੌ ਰੁਪਏ ਨੂੰ ਲੀਟਰ ਹੈਗਾ ਵਾ ਬੰਗਲਾਦੇਸ਼ ਦੇ ਵਿੱਚ, ਔਰ ਬਾਈ ਜੀ ਛੇ ਸੌ ਰੁਪਏ ਨੂੰ ਲੀਟਰ ਹੈਗਾ ਬੈਂਗਲੌਰ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਅੱਠ ਸੌ ਰੁਪਏ ਨੂੰ ਲੀਟਰ ਆ, ਹੈਦਰਾਬਾਦ ਦੇ ਵਿੱਚ ਛੇ ਸੌ ਰੁਪਏ ਨੂੰ ਲੀਟਰ ਆ, ਔਰ ਦਿੱਲੀ ਦੇ ਵਿੱਚ ਇੱਧਰ ਲਾ ਲਓ ਉਧਰ ਚੋ ਅਗਰ ਆਪਾਂ ਸਿੱਲਾਂ ਵਾਲੇ ਦਾ ਮਜ਼ਦੂਰੀ ਦਾ ਫਾਇਦਾ ਚੱਕੀ, ਉਹ ਤਾਂ ਭਾਵੇਂ ਜਿੰਨੇ ਨੂੰ ਮਰਜ਼ੀ ਵੇਚ ਲਾ, ਪਰ ਆਪਾਂ ਇਹ ਨਹੀਂ ਕਹਿੰਦੇ ਆਪਣੇ ਪੰਜਾਬ ਦੇ ਵਿੱਚ ਵੀ ਮੋਸਟਲੀ ਦੋ ਸੌ ਰੁਪਏ ਨੂੰ ਲੀਟਰ ਦੁੱਧ ਵਿਕ ਰਿਹਾ।
ਹੂੰ। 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 ਠੀਕ ਹੈ। ਹੂੰ। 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 ਉਹਦਾ ਜਿੰਨੇ ਮਰਜ਼ੀ। ਹੂੰ।
ਕਿਵੇਂ ਪਤਾ ਲੱਗਦਾ ਬੱਕਰੀ? ਹੁਣ ਬੰਦੇ ਬਹੁਤ ਕਮੈਂਟ ਕਰਨਗੇ ਸਾਡੇ ਤੇ ਚਾਲੀ ਰੁਪਏ ਨੂੰ ਪੈਂਦਾ।
ਹੂੰ।
ਤੁਸੀਂ ਕੰਟੈਕਟ ਉਹੋ ਜਿਹੇ ਹਿਸਾਬ ਨਾਲ ਬਣਾਓ। ਜਦ ਆਪਾਂ ਇੱਕ ਚੀਜ਼ ਤੇ ਮਿਹਨਤ ਕਰਕੇ ਬੰਦਿਆਂ ਨੇ ਪਰਾਲੀ ਤੋਂ ਚੀਜ਼ਾਂ ਬਣਾਉਣੀਆਂ ਸ਼ੁਰੂ ਕਰਤੀਆਂ, ਲਿਫਾਫੇ ਚੁੱਕ ਚੁੱਕ ਕੇ ਚੀਜ਼ਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਆਪਣੇ ਕੋਲ ਤਾਂ ਫੇਰ ਵੀ ਅੰਮ੍ਰਿਤ ਆ ਦੁੱਧ, ਇਹ ਤੋਂ ਆਪਾਂ ਚੀਜ਼ਾਂ ਬਣਾਈਏ, ਚੀਜ਼ਾਂ ਗਾਂਹ ਗਾਂਹ ਬਣਾ ਕੇ ਸੇਲ ਪਰਚੇਜ ਕਰੀਏ।
ਹੂੰ। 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 ਸਹੀ ਗੱਲ।
ਕਿਉਂ ਜੀ?
ਗੱਲ ਤਾਂ ਆਪਣੇ ਦਿਮਾਗ ਦੀ ਖੇਡ ਹੈਗੀ।
ਹਾਂ, ਦਿਮਾਗ ਦੀ ਦਿਮਾਗ ਵੀ ਲਾਓ ਨਾਲ ਕਿ ਬੱਕਰੀ ਦਾ ਦੁੱਧ ਬਹੁਤ ਕੀਮਤੀ ਆ ਆਉਣ ਵਾਲੇ ਸਮੇਂ 'ਚ।
ਹੂੰ। ਵੈਦ ਬਹੁਤ ਮੰਗਦੇ ਹੁੰਦੇ ਨੇ ਕਿ ਬੱਕਰੀ ਦਾ ਘਿਓ ਦੇ ਦਿਓ ਸਾਨੂੰ।
ਘਿਓ ਦੇ ਦਿਓ। ਮੇਰੇ ਕੋਲ ਪਿਆ ਜੀ ਬਾਈ ਸੌ ਰੁਪਏ ਨੂੰ ਆਪਣੀ ਕਹਿੰਦੇ ਆ ਬੈਂਗਲੌਰ ਦੇ ਵਿੱਚ ਮੇਰੇ ਕੋਲ ਪੈਕਿੰਗ ਪਈ ਆ ਘਰੇ।
ਹੂੰ। ਹੂੰ।
ਆਪਾਂ ਤੁਸੀਂ ਵੀ ਮੇਰੇ ਨਾਲ ਸੀ ਜਾ ਕੇ ਨਾ, ਬਾਈ ਸੌ ਰੁਪਏ ਨੂੰ ਕਿੱਲੋ ਦੇ ਵਿਕਦਾ।
ਹਾਂ।
ਅੱਛਾ, ਤਰਸੇਮ ਬਾਈ ਮੇਰੇ ਨਾਲ ਸੀ, ਸਾਢੇ ਛੇ ਸੌ ਰੁਪਏ ਨੂੰ ਵਿਕਦਾ ਵਾ ਬੈਂਗਲੌਰ ਦੇ ਵਿੱਚ ਦਹੀਂ, ਕਿੱਲੋ ਦਹੀਂ ਸਾਢੇ ਛੇ ਸੌ ਰੁਪਏ ਨੂੰ, ਔਰ ਚਾਰ ਸੌ ਰੁਪਏ ਨੂੰ ਲੀਟਰ ਪੈਕਿੰਗ ਵਾਲੀ ਦੁੱਧ ਦੀ।
ਨਾਲ ਸੀ। ਹੂੰ। ਕਿੱਲੋ ਦਹੀਂ। ਸਹੀ ਗੱਲ ਹੈ।
ਔਰ ਮੈਨੂੰ ਖੁਦ ਕਹਿ ਰਿਹਾ ਖਾਨ ਸਾਹਿਬ, ਅਗਰ ਸਾਨੂੰ ਪੰਜ ਸੌ ਲੀਟਰ ਦੁੱਧ ਡੇਲੀ ਦੇ ਸਕਦੇ ਆ ਤਾਂ ਸਾਨੂੰ ਕੋਈ ਗੱਲ ਨਹੀਂ, ਤੁਸੀਂ ਦੋ ਸੌ ਰੁਪਏ ਲੀਟਰ ਸਾਨੂੰ ਦੇ ਦਿਓ, ਅਸੀਂ ਇੱਥੇ ਛੇ ਸੌ ਰੁਪਏ ਨੂੰ ਲੀਟਰ ਵੇਚ ਦਾਂਗੇ।
ਹੂੰ। ਹੂੰ। ਹੂੰ।
ਮਤਲਬ ਇਹ ਜਿਹੇ ਵੀ ਆ ਦੁੱਧ ਪੂਰਾ ਨਹੀਂ ਹੋ ਰਿਹਾ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਤੁਹਾਨੂੰ ਮੈਂ ਗੱਲ ਕਰ ਰਿਹਾ ਸੀ, ਜਿੱਥੋਂ ਮੇਰੀ ਗੱਲ ਖਤਮ ਹੋ ਗਈ ਸੀ, ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਆਪਾਂ ਦੁੱਧ ਵਾਲੀ ਬੱਕਰੀ ਆਪਦੇ ਜਮ੍ਹਾਂ ਕਰਕੇ ਰੱਖਾਂਗੇ, ਚੰਗੀ ਬਰੀਡ ਜਮ੍ਹਾਂ ਕਰਕੇ ਰੱਖਾਂਗੇ, ਤਾਂ ਬਈ ਇੱਕ ਰਿਕੁਐਸਟ ਆ, ਚੰਗੀ ਬਰੀਡ ਜਮ੍ਹਾਂ ਕਰੋ, ਆਪਾਂ ਕੁਛ ਨਾ ਕੁਛ ਲੈ ਟਿਕਾਂਗੇ।
ਹੂੰ। ਹੂੰ।
ਹਾਂ, ਵੱਧ ਤੋਂ ਵੱਧ ਇਹ ਨਹੀਂ ਹੈ, ਮੈਂ ਦਾਅਵੇ ਨਾਲ ਇੱਕ ਚੀਜ਼ ਕਹਿੰਦਾ, ਇੰਨਾ ਮੁਬਾਰਕ ਬਰਕਤ ਵਾਲਾ ਕੰਮ ਆ ਬੱਕਰੀਆਂ ਦਾ, ਇਹਦੇ ਵਿੱਚ ਬੰਦਾ ਕਾਮਯਾਬੀ ਹੁੰਦਾ।
ਸਹੀ ਗੱਲ ਬਾਤ। ਹੂੰ।
ਪਰ ਰੀਜਨ ਹੁੰਦੇ ਆ, ਉਹ ਰੀਜਨ ਆਪਾਂ ਮਿਲ ਕੇ ਸੋਲਿਊਸ਼ਨ ਕਰੀਏ ਤਾਂ ਕਿ ਕੋਈ ਫਾਰਮ ਆਪਣਾ ਬੱਕਰੀਆਂ ਦਾ ਫੇਲ ਨਾ ਹੋਵੇ।
ਠੀਕ ਹੈ। ਹੂੰ। ਫੇਲ ਨਾ ਹੋਵੇ, ਸਾਰੇ ਕਾਮਯਾਬ ਹੋਣ, ਸਾਰੇ ਪੈਸੇ ਕਮਾਉਣ, ਹੈ ਨਾ।
ਹਾਂਜੀ
ਹੋਰ ਅਖੀਰ ਦੇ ਵਿੱਚ ਕੁਛ ਤਾਂ ਨਹੀਂ ਕਹਿਣਾ
ਹਾਂਜੀ। ਨਾ ਜੀ ਨਾ, ਆਪਣੇ ਫਾਰਮ ਤੁਸੀਂ ਕਹਿ ਰਹੇ ਫਾਰਮ ਬਹੁਤ ਹੁਣ ਹੁਣ ਜਿਵੇਂ ਹੁਣ ਗੁਰਦਿੱਤ ਗੋਟ ਫਾਰਮ ਆ, ਦੇਖੋ ਕਿੰਨਾ ਮਸ਼ਹੂਰ ਫਾਰਮ ਆ, ਅੱਜ ਪੂਰਾ ਟ੍ਰੈਂਡ ਦੇ ਵਿੱਚ ਆਇਆ ਔਰ ਮਿਹਨਤ ਵੀ ਕੀਤੀ ਬੰਦਿਆਂ ਨੇ ਬਾਈ, ਹਨਾ।
ਫਾਰਮ ਤੇ ਬਸ ਵਿੱਚ? ਹੂੰ। ਹਾਂ। ਹੂੰ। ਹੂੰ। ਮਿਹਨਤ ਕੀਤੀ ਆ, ਹਾਂ।
ਪੈਸੇ ਲਾਉਣ ਲੱਗੇ ਵੀ ਸੰਕੋਚ ਨਹੀਂ ਕੀਤਾ। ਉਹ ਬਾਈ ਇੰਗਲੈਂਡ 'ਚ ਬੈਠਾ, ਪੈਸੇ ਲਾਉਣ ਲੱਗੇ ਵੀ ਸੰਕੋਚ ਨਹੀਂ ਕੀਤਾ, ਪਰ ਅੱਜ ਉਹ ਫਾਰਮ ਪੂਰਾ ਅਰੂਜ ਤੇ ਆ ਪੂਰੇ ਪੰਜਾਬ।
ਹੂੰ। ਹੂੰ। ਠੀਕ ਹੈ, ਇਹ ਤੁਹਾਡੇ ਅੰਡਰ ਹੈ?
ਹਾਂਜੀ, ਆਪਣੇ ਅੰਡਰ ਆ, ਪੂਰੇ ਪੰਜਾਬ ਦੇ ਵਿੱਚ ਨੰਬਰ ਵਨ ਦੇ ਫਾਰਮਾਂ 'ਚ ਆਉਂਦਾ ਹੋਗਾ ਔਰ ਉਹ ਆਲ ਇੰਡੀਆ ਦੇ ਵਿੱਚ ਮਾਲ ਭੇਜ ਰਿਹਾ।
ਠੀਕ ਹੈ ਜੀ। ਹੂੰ।
ਔਰ ਉਹਦੇ ਵਿੱਚ ਇਹ ਨਹੀਂ ਕਿ ਮੈਂ ਹੀ ਭੇਜ ਰਿਹਾ, ਅੱਜ ਬੰਦਾ ਉਹ ਆਪ ਮਾਲ ਭੇਜ ਰਿਹਾ।
ਹਾਂ। ਠੀਕ ਹੈ ਜੀ।
ਕਿਉਂ? ਉਹਨੇ ਪੈਸੇ ਵੀ ਲਾਏ, ਆਪਣੇ ਨਾਲ ਜੁੜ ਕੇ ਚੱਲਿਆ ਔਰ ਜੁੜ ਕੇ ਚੱਲੂਗਾ।
ਹੂੰ।
ਆਉਣ ਵਾਲੇ ਸਮੇਂ ਦੇ ਵਿੱਚ ਉਹੀ ਫਾਰਮ ਦੋ ਡੇਢ ਦੋ ਕਿੱਲੇ ਦੇ ਵਿੱਚ ਹੋਊਗਾ ਔਰ ਉਹ ਫਾਰਮ ਦੇ ਵਿੱਚ ਲਾਈਨ ਲੱਗੀ ਹੋਊਗੀ ਕਸਟਮਰਾਂ ਦੀ।
ਠੀਕ ਹੈ। ਕਿਆ ਬਾਤ ਹੈ ਜੀ।
ਕਿਉਂ? ਆਪਣੀ ਬੀਟਲ ਬੱਕਰੀ ਆ, ਇਹਦੀ ਡਿਮਾਂਡ ਆ ਜਿਹੜੀ ਐਨੀ ਟਾਈਮ ਡਿਮਾਂਡ ਰਹਿੰਦੀ ਹੈ ਜੀ।
ਹੂੰ। ਕਿਆ ਬਾਤ ਹੈ।
ਹਾਂਜੀ। ਅੱਛਾ, ਇਸ ਟਾਈਮ ਤੁਹਾਨੂੰ ਬੱਕਰਿਆਂ ਦੇ ਬਾਰੇ ਵੀ ਦੱਸਦਾ।
ਸੋ ਹੂੰ। ਹਾਂ।
ਦਿੱਲੀ ਦੇ ਵਿੱਚ ਇੱਕ ਲੱਖ ਪ੍ਰਾਈਜ਼ ਮਿਲਿਆ, ਬੀਟਲ ਬੱਕਰਾ ਬੱਕਰਾ ਜਿੱਤਿਆ।
ਠੀਕ ਹੈ।
ਬੈਂਗਲੌਰ ਦੇ ਵਿੱਚ ਕੰਪੀਟੀਸ਼ਨ, ਬੀਟਲ ਬੱਕਰਾ ਜਿੱਤਿਆ।
ਹੂੰ।
ਇੱਥੇ ਆਪਣੇ ਕੀ ਹੁੰਦੇ ਆ, ਰਾਜਸਥਾਨ ਦੇ ਵਿੱਚ ਕੰਪੀਟੀਸ਼ਨ ਆ, ਬੀਟਲ ਬੱਕਰਾ।
ਹੂੰ।
ਮੈਨੂੰ ਐਂ ਦੱਸੋ ਕਿਹੜੀ ਜਗ੍ਹਾ ਜਿੱਥੇ ਬੀਟਲ weight ਦੇ ਵਿੱਚ ਹੀ ਕੰਪੀਟੀਸ਼ਨ ਕਰਦੇ ਆ, ਸਭ ਤੋਂ ਵੱਧ weight ਬੀਟਲ ਬੱਕਰੇ ਦਾ ਹੁੰਦਾ।
ਹੂੰ।
ਅਗਰ ਦੁੱਧ ਦੇ ਵਿੱਚ ਵੀ ਕੰਪੀਟੀਸ਼ਨ ਕਰਵਾ ਲੈਣ, ਆਲ ਇੰਡੀਆ ਦੇ ਵਿੱਚ ਬੀਟਲ ਬੱਕਰੀ ਜਿੱਤੂਗੀ।
ਸਹੀ ਗੱਲ। ਹੂੰ। ਹੂੰ।
ਅਗਰ ਹਾਈਟ ਦੇ ਵਿੱਚ ਕੰਪੀਟੀਸ਼ਨ ਕਰਵਾ ਲੈਣ, ਪੂਰੀ ਇੰਡੀਆ ਦੇ ਵਿੱਚ ਬੀਟਲ ਬੱਕਰੀ ਜਿੱਤੂਗੀ।
ਠੀਕ ਹੈ, ਇਹ ਹੂੰ ਪੰਜਾਬ ਲਈ ਮਾਣ ਦੀ ਗੱਲ ਹੈ।
ਮਾਨ ਦੀ ਗੱਲ ਆ, ਤੁਸੀਂ ਇਮਾਨਦਾਰੀ ਦੱਸੋ, ਜਿਹੜੀਆਂ ਦੋ ਤਿੰਨ ਕੁਆਲਿਟੀਆਂ, ਦੁੱਧ, ਹਾਈਟ ਔਰ weight, ਤਿੰਨੇ ਕੁਆਲਿਟੀਆਂ ਮੇਨ ਆ।
ਹੂੰ। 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 ਹੂੰ।
ਉਹ ਤਿੰਨੇ ਕੁਆਲਿਟੀਆਂ ਜਦ ਆਪਣੀ ਨੰਬਰ ਵਨ ਆ ਤਾਂ ਆਪਾਂ ਨੂੰ ਅਣਖ ਦੇ ਨਾਲ ਠੋਕ ਕੇ ਆਪਾਂ ਚੀਜ਼ ਨੂੰ ਵੇਚਣੀ ਚਾਹੀਦੀ।
ਵੇਚ ਸਕਦੇ ਹਾਂ, ਸਹੀ ਗੱਲ।
ਹਾਂਜੀ,
ਸੋ ਅਖੀਰ ਦੇ ਵਿੱਚ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਪ੍ਰਧਾਨ ਸਾਹਿਬ ਦਾ ਵੀ ਆਪਾਂ ਧੰਨਵਾਦ ਕਰਦੇ ਆਂਗੇ, ਮਨਜੀਤ ਸਿੰਘ ਧਨੇਰ ਕਿਸਾਨ ਯੂਨੀਅਨ ਦੇ ਜੋ ਪ੍ਰਧਾਨ ਨੇਗੇ, ਇਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਬਹੁਤ।
ਆਜੋ ਪ੍ਰਧਾਨ ਜੀ, ਆਜੋ ਆਜੋ ਜੀ ਇੱਧਰ ਜੀ। ਦਸ ਦਸ ਬੱਕਰੇ ਪ੍ਰਧਾਨ ਜੀ ਨੂੰ ਵੀ ਪਾ ਕੇ ਦੇਣੇ ਆ।
ਅੱਛਾ ਜੀ, ਕਿਆ ਬਾਤ।
ਹਾਂਜੀ ਹਾਂਜੀ, ਐਂਡ ਮਿਹਨਤ ਆ ਜੀ, ਦੇਖੋ ਨਾਲ ਨਾਲ ਪ੍ਰਧਾਨ ਜੀ ਮਿਹਨਤ ਕਰ ਰਹੇ ਆ।
ਹਾਂ।
ਹੁਣ ਪ੍ਰਧਾਨ ਜੀ ਨੇ ਮੈਨੂੰ ਸਾਫ਼ ਗੱਲ ਦੱਸ ਦੇਣਾ, ਪ੍ਰਧਾਨ ਜੀ ਮੈਨੂੰ ਕਹਿੰਦਾ ਜੀ ਮੇਰੇ ਕੋਲ ਸਿਰਫ ਹੈਗਾ ਸੱਠ ਹਜ਼ਾਰ ਰੁਪਈਆ, ਸੱਠ ਹਜ਼ਾਰ ਰੁਪਈਏ ਵਿੱਚ ਮੈਂ ਉਹ ਹਿਸਾਬ ਨਾਲ ਬੱਕਰੇ ਪਾਉਣੇ ਆ।
ਹੂੰ। ਹੂੰ।
ਤੁਸੀਂ ਦੇਖੀ ਚਲੋ ਬੱਕਰੇ ਔਰ ਸਾਂਭਦੇ ਬਹੁਤ ਚੰਗੀ ਤਰੀਕੇ ਨਾਲ।
ਹੂੰ। ਹੂੰ।
ਮੈਂ ਇਹਨੇ ਸੱਠ ਹਜ਼ਾਰ ਰੁਪਈਏ ਨਾਲ ਕਿੰਨੇ ਬੱਕਰੇ ਆ ਜਾਣਗੇ? ਚਲੋ ਮੈਂ ਇਹਨਾਂ ਨੂੰ ਕਹਿੰਦਾ ਵਾਅਦਾ ਕਰਦਾ ਦਸ ਬਾਰਾਂ ਬੱਕਰੇ ਇਹਨਾਂ ਨੂੰ ਲੈ ਕੇ ਦਊਂਗਾ ਔਰ ਨਾਲ ਅਗਰ ਚੰਗੀ ਸਾਂਭ ਕਰ ਲੈਣਗੇ, ਇੱਕ ਸਾਲ ਤੱਕ ਮਿਹਨਤ ਕਰਨਗੇ, ਰੱਬ ਸੁੱਖ ਰੱਖੇ, ਇਕੱਲਾ ਇਕੱਲਾ ਬੱਕਰਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਦਾ ਵਿਕੂਗਾ।
ਹੂੰ। ਹੂੰ। ਕਿਆ ਬਾਤ।
ਹਾਂਜੀ, ਇੱਕ ਸਾਲ ਜੈਸਾ ਉਹਨੇ ਸਾਂਭ ਆ, ਹਰ ਸਾਲ ਬੱਕਰੇ ਵੇਚ ਕੇ ਆਉਂਦੇ ਬਕਰੀਦ ਦੇ ਵਿੱਚ।
ਹੂੰ।
ਕਿਉਂ ਜੀ ਪ੍ਰਧਾਨ ਜੀ? ਹਰ ਸਾਲ ਮਿਹਨਤ ਆ ਜੀ, ਇਹ ਨਹੀਂ ਕਿਸਾਨੀ ਦੇ ਨਾਲ ਨਾਲ ਆਪਦੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਮਿਹਨਤ ਵੀ ਕਰ ਰਹੇ।
ਮਿਹਨਤ ਹੈ। ਹੂੰ। ਹੂੰ।
ਦੇਖੋ ਕਿੱਡੀ ਵੱਡੀ ਗੱਲ ਇਹ।
ਜੀ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ
ਤੇ ਰਿਜ਼ਕਾ ਕਿਰਤ ਹੈਗੀ, ਉਹ ਆਪਣੇ ਹਿੱਸੇ ਆਈ ਹੈ ਪੰਜਾਬੀਆਂ ਦੇ, ਉਹਨੂੰ ਆਪਾਂ ਨੂੰ ਕਰਨੀ ਚਾਹੀਦੀ ਹੈਗੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ ਰਿਆਸਤ ਖਾਨ ਪ੍ਰਧਾਨ ਮਨਜੀਤ ਸਿੰਘ ਜੀ ਧਨੇਰ ਇਹਨਾਂ ਦਾ ਵੀ। ਸੋ ਕੁਛ ਵੀ ਪਰਚੇਜ ਕਰਨਾ, ਸਕਰੀਨ ਤੇ ਨੰਬਰ ਹੁੰਦੇ ਨੇ, ਕਦੋਂ ਵੀ ਕਾਲ ਕਰ ਸਕਦੇ ਆ ਨਾ, ਕਦੋਂ ਵੀ ਤੁਸੀਂ ਮੰਗਵਾ ਸਕਦੇ ਹੋਗੇ ਜੋ ਤੁਹਾਨੂੰ ਚਾਹੀਦਾ ਗਾ।
ਹਾਂਜੀ ਹਾਂਜੀ।
ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।